ਦੇਸ਼ ਦੁਨੀਆ ਦੇ ਰਾਜਨੀਤਿਕ, ਸਮਾਜਿਕ ਤੇ ਮਨੋਰੰਜਨ ਜਗਤ ਦੇ ਨਾਲ ਜੁੜਨ ਲਈ ਸਾਡੇ ਚੈਨਲ Gal Punjab Di T V ਨੂੰ ਸਬਸਕ੍ਰਾਈਬ ਕਰੋ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨਸ ਪਾਉਣ ਲਈ ਬੈਲ ਆਈਕਨ ਪ੍ਰੈਸ ਕਰੋ।
Online title award.
Gal Punjab Di T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹੈਪੀ ਸਿੰਘ ਜੀ ਤੇ ਆ ਗਿਆ ਤੁਹਾਡੇ ਨਾਲ ਕਰਨ ਗੱਲਾਂ ਖਰੀਆਂ ਖੋਟੀਆਂ। ਤੇ ਅੱਜ ਦਾ ਸਾਡਾ ਮੁੱਦਾ ਜੀ ਅੱਜ ਦਾ ਸੰਗੀਤ, ਯਾਨੀ ਕਿ ਅੱਜ ਕੱਲ੍ਹ ਦੇ ਗਾਣੇ। ਅਸੀਂ ਅਕਸਰ ਸੁਣਿਆ ਕਿ ਅੱਜ ਕੱਲ੍ਹ ਦੇ ਗਾਣਿਆਂ ਨੂੰ ਸੁਣ ਕੇ ਸਾਡਾ ਸਮਾਜ, ਸਾਡੇ ਬੱਚੇ ਵਿਗੜ ਰਹੇ ਨੇ, ਤੇ ਅੱਜ ਇਸੇ ਦਾ ਖਰਾ ਤੇ ਖੋਟਾ, ਯਾਨੀ ਕਿ ਗੱਲ ਖਰੀ ਹੈ ਜਾਂ ਖੋਟੀ, ਇਹੀ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਜਿਸ ਦੇ ਲਈ ਅਸੀਂ ਆਪਣੇ ਸਟੂਡੀਓ ਦੇ ਵਿੱਚ ਬੁਲਾਇਆ ਹੈ ਅੱਜ ਪ੍ਰਵੀਨ ਕੋਮਲ ਜੀ ਨੂੰ, ਜੋ ਕਿ ਟਿੰਗਲਿੰਗ ਟੀਵੀ ਦੇ ਐਮਡੀ ਨੇ ਔਰ ਨਾਲ ਹੀ ਨਾਲ ਇੱਕ ਮਿਊਜ਼ਿਕ ਕ੍ਰਿਟਿਕ ਵੀ ਨੇ। ਤੇ ਇਹਨਾਂ ਦੇ ਨਾਲ ਸ਼ਾਮਲ ਨੇ ਸਾਡੇ ਨਾਲ ਯੋਗੇਸ਼ ਗੁਰਨਾ ਜੀ, ਜੋ ਕਿ ਇੱਕ ਟੀਵੀ ਐਂਕਰ ਨੇ ਔਰ ਅੱਜ ਕੱਲ੍ਹ ਦੇ ਕਲਾਕਾਰਾਂ, ਜਿਸ ਤਰ੍ਹਾਂ ਦੇ ਸੰਗੀਤ ਨੂੰ ਅਸੀਂ ਕਹਿੰਦੇ ਹਾਂ ਕਿ ਮਾੜਾ ਹੈ ਜਾਂ ਉਹਦੇ ਕਰਕੇ ਸਮਾਜ ਵਿਗੜ ਰਿਹਾ, ਉਹਨਾਂ ਦੀ ਇਹ ਹਮਾਇਤ ਕਰਦੇ ਨੇ। ਤੇ ਆਓ ਸ਼ੁਰੂ ਕਰਦੇ ਹਾਂ ਗੱਲਾਂ ਦਾ ਸਿਲਸਿਲਾ ਤੇ ਪ੍ਰੋਗਰਾਮ ਦੇ ਅਖੀਰ 'ਚ ਦੇਖਾਂਗੇ ਕਿ ਇਹ ਗੱਲ ਖਰੀ ਹੈ ਜਾਂ ਖੋਟੀ। ਪ੍ਰਵੀਨ ਕੋਮਲ ਜੀ, ਪਹਿਲਾਂ ਤਾਂ ਤੁਹਾਡੇ ਵਿਚਾਰ ਜਾਣਨਾ ਚਾਹਾਂਗੇ ਕਿ ਲੋਕ ਕਹਿੰਦੇ ਨੇ ਸਮਾਜ ਖਰਾਬ ਹੋ ਰਿਹਾ ਹੈ ਗਾਣਿਆਂ ਕਰਕੇ, ਅੱਜ ਕੱਲ੍ਹ ਜਿਹੜੇ ਗਾਣੇ ਨੇ, ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ?
ਜੀ। ਮੈਨੂੰ ਤਾਂ ਲੱਗਦਾ ਜੀ ਇਸ ਤਰ੍ਹਾਂ ਵੀ ਸਮਾਜ ਗਾਣੇ ਖਰਾਬ ਕਰਦੇ ਨੇ। ਪੰਜਾਬੀ ਦਾ ਜਿਹੜਾ ਵਿਰਸਾ ਹੈ, ਪੰਜਾਬੀ ਸੱਭਿਆਚਾਰ ਦਾ ਬੜਾ ਅਮੀਰ ਵਿਰਸਾ ਹੈ। ਇਸ ਦੇ ਵਿੱਚ ਬੜੀਆਂ ਅਮਰ ਗਾਥਾਵਾਂ, ਅਮਰ ਕਿੱਸੇ ਲਿਖੇ ਗਏ ਨੇ। ਪਰ ਮੈਂ ਇੰਟਰਨੈਟ ਦੇ ਉੱਤੇ ਸਰਚ ਕਰ ਰਿਹਾ ਸੀ ਪੰਜਾਬੀ ਸੱਭਿਆਚਾਰ ਸੰਬੰਧੀ, ਪੰਜਾਬੀ ਗਾਣਿਆਂ ਬਾਰੇ, ਤਾਂ ਗਾਣਾ ਮੈਂ ਵੇਖਿਆ ਕਿ ਟੋਚਣ ਪਾ ਬਾਬਾ, ਉੱਤੋਂ ਪੈਂਦੀ ਜਾਂਦੀ ਰਾਤ ਠਿਕਾਣੇ ਲਾ ਬਾਬਾ। ਫਿਰ ਮੈਂ ਇੱਕ ਗਾਣਾ ਹੋਰ ਦੇਖਿਆ ਕਿ ਤੂੰ ਕਹਿਣਾ ਗੇਅਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ੍ਹ ਗਿਆ, ਬਾਬਾ ਵੇ ਕਲਾ ਮਰੋੜ। ਮਤਲਬ ਮੈਨੂੰ ਸੈਂਸ ਜੀ ਊਟ ਪਟਾਂਗ ਅਟਪਟੀ ਜੀ ਲੱਗੀ ਹੈ ਜੇ ਗਾਣਿਆਂ ਦੀ। ਫਿਰ ਮੈਂ ਕੁਝ ਗਾਣੇ ਹੋਰ ਅੱਜ ਕੱਲ੍ਹ ਸੁਣੇ, ਹੈ ਨਾ। ਇੱਕ ਗਾਣਾ ਕਿ ਬਾਪੂ ਨੇ ਪਤਾ ਨਹੀਂ ਪੰਘੂੜੇ 'ਚ ਚੁੱਕ ਲਿਆ ਸੀ ਓਏ, ਹੈ ਨਾ, ਬੇਬੇ ਨੇ ਹਾਂ ਅਠਾਰਵੇਂ 'ਚ ਮੁੰਡਾ ਬਦਨਾਮ ਹੋ ਗਿਆ।
ਅਠਾਰਵੇਂ 'ਚ ਮੁੰਡਾ ਬਦਨਾਮ ਹੋ ਗਿਆ ਉਸ ਤਰ੍ਹਾਂ ਜੀ,
ਇਹ ਗਾਣੇ ਦੇ ਜਿਹੜੇ ਲਿਰਿਕਸ ਨੇ ਨਾ, ਇਹ ਜਦੋਂ ਮੈਂ ਦੇਖੇ ਤਾਂ ਮੈਂ ਹੈਰਾਨ ਹੈ। ਡੱਬ 'ਚ ਬੰਦੂਕ ਪਾਈ ਸੀ, ਰਿਵਾਲਵਰ ਪਾਈ ਸੀ, ਜਸਟ ਲਾਈਕ this, ਹਾਂ ਹਾਂ ਪਾ ਕੇ ਲੈ ਜਾਂਦੇ।
ਡਿੱਗੀ ਵਿੱਚ ਬੰਦਾ ਪਾ ਕੇ ਲੈ ਜਾਂਦੇ ਆ। ਹੈ ਹਾਂਜੀ
ਅਜੀਬ ਜਿਹੇ ਗਾਣੇ ਨੇ।
ਅਜੀਬ ਜਿਹੇ ਗਾਣੇ ਨੇ, ਇਹ ਕਿੱਧਰ ਲਿਜਾ ਰਹੇ ਨੇ ਨੌਜਵਾਨ ਪੀੜ੍ਹੀ ਨੂੰ? ਸਿਰਫ ਇਸੇ ਕਰਕੇ ਮੈਂ ਕਹਿੰਦਾ ਕਿ ਸਾਡੇ ਜਿਹੜੇ ਕੁਝ ਇਸ ਤਰ੍ਹਾਂ ਦੇ ਜਿਹੜੇ ਕਲਾਕਾਰ ਨੇ, ਕੁਝ ਸਿੰਗਰ ਨੇ, ਕੁਝ ਜੋ ਆਪਣੇ ਸੰਗੀਤਕਾਰ ਨੇ, ਕੁਝ ਗੀਤਕਾਰ ਨੇ, ਇਹਨਾਂ ਨੇ ਪੰਜਾਬੀ ਸੱਭਿਆਚਾਰ ਦੀ ਅਰਥੀ ਕੱਢਣ ਦਾ ਪੂਰਾ ਪੂਰਾ ਮਨ ਬਣਾਇਆ ਹੋਇਆ ਤੇ ਉਧਰ ਨੂੰ ਹੀ ਤੁਰੇ ਜਾ ਰਹੇ ਨੇ। ਤੇ ਇਹ ਇਹੋ ਜਿਹੇ ਇਹੋ ਜਿਹੇ ਪੁੱਠੇ ਸਿੱਧੇ ਉਲਟੇ ਪੁਲਟੇ ਗੀਤ ਲਿਖਦੇ ਨੇ ਜਿਨ੍ਹਾਂ ਦੀ ਕੋਈ ਸੈਂਸ ਨਹੀਂ, ਜਿਹੜੇ ਸਿੱਧੇ ਸਿੱਧੇ ਨੌਜਵਾਨ ਪੀੜ੍ਹੀ ਨੂੰ ਵਿਗਾੜਦੇ ਨੇ।
ਤੇ ਗੁਰਨਾ ਜੀ, ਤੁਹਾਡੇ ਤੋਂ ਜਾਣਦੇ ਹਾਂ, ਪ੍ਰਵੀਨ ਜੀ ਦਾ ਕਹਿਣਾ ਕਿ ਸੈਂਸਲੈਸ ਗੀਤ ਲਿਖੇ ਜਾ ਰਹੇ ਨੇ ਅੱਜ ਕੱਲ੍ਹ, ਜਿਨ੍ਹਾਂ ਦੀ ਕੋਈ ਸੈਂਸ ਨਹੀਂ ਬਣਦੀ, ਕੁਝ ਵੀ ਲਿਖ ਦਿੱਤਾ ਜਾਂਦਾ।
ਦੇਖੋ ਜੀ, ਮੈਂ ਸਤਿਕਾਰ ਕਰਦਾ ਪ੍ਰਵੀਨ ਜੀ ਦਾ, ਬਹੁਤ ਸੀਨੀਅਰ ਨੇ, ਬਟ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਗਾਣਾ ਸਿਰਫ entertainment ਲਈ ਬਣਦਾ ਤੇ ਉਹਨੂੰ entertainment ਦੇ ਤੌਰ ਤੇ ਹੀ ਛੱਡ ਦੇਣਾ ਚਾਹੀਦਾ।
ਵਾਹ,
ਗਾਣੇ ਨੂੰ ਕਦੇ ਬਾਹਲਾ ਸੀਰੀਅਸ ਸਾਨੂੰ ਲੈਣਾ ਨਹੀਂ ਚਾਹੀਦਾ।
ਨਹੀਂ ਲੈਣਾ ਚਾਹੀਦਾ।
ਨੰਬਰ ਦੋ ਤੇ ਮੈਨੂੰ ਇਹ ਲੱਗਦਾ ਵੀ ਜੇ ਕੋਈ ਬੰਦਾ ਗਾਣੇ ਤੋਂ ਸਿੱਖਿਆ ਲੈ ਕੇ ਬਦਮਾਸ਼ ਬਣਦਾ ਜਾਂ ਗੁੰਡਾ ਬਣਦਾ ਤਾਂ ਉਹਦੇ ਵਰਗਾ ਸਟੂਪਿਡ ਬੰਦਾ ਦੁਨੀਆ ਤੇ ਕੋਈ ਨਹੀਂ ਹੈਗਾ।
ਹੂੰ
ਤੇ ਗਾਣਿਆਂ ਨੂੰ ਜਿਹੜੇ ਲੋਕ ਸੀਰੀਅਸ ਲੈਂਦੇ ਨੇ ਉਹ ਬੇਵਕੂਫ ਨੇ। ਗਾਣਾ ਸਿਰਫ entertainment ਆ, ਉਹਨੂੰ ਸੁਣੋ, ਇੰਜੋਏ ਕਰੋ, ਛੱਡੋ, ਭੁੱਲ ਜਾਓ ਤੇ ਅਗਲਾ ਸੁਣ ਲਓ। ਠੀਕ ਹੈ ਜੀ, ਠੀਕ ਹੈ। ਮੈਂ ਇੱਕ ਗੱਲ ਨਾਲ ਸਹਿਮਤ ਵੀ ਹਾਂ ਕੋਮਲ ਸਾਹਿਬ ਦੀ ਕਿ ਕੁਝ ਗਾਣੇ ਇਦਾਂ ਦੇ ਆਏ ਨੇ ਜਿਹੜੇ ਕਿ ਬਹੁਤ ਡਬਲ ਮੀਨਿੰਗ ਜਾਂ ਕੁਝ ਜੋ ਨਹੀਂ ਹੋਣੇ ਚਾਹੀਦੇ, ਪਰ ਉਹਦੇ ਨਾਲ ਆਪਾਂ ਸਾਰੇ ਸਿੰਗਰਾਂ ਨੂੰ ਮਾੜਾ ਕਹਿ ਦਈਏ, ਸਿੰਗਰਾਂ ਨੂੰ ਕਹਿ ਦਈਏ ਕਿ ਸਿੰਗਰਾਂ ਨੇ ਹੀ ਸੱਭਿਆਚਾਰ ਖਰਾਬ ਕਰਿਆ, ਸਿੰਗਰਾਂ ਨੇ ਹੀ ਐਂ ਕਰਿਆ, ਤਾਂ ਨਿਰਾ ਪੂਰਾ ਸਿੰਗਰਾਂ ਨੂੰ ਵੀ ਬਲੇਮ ਕਰਨ ਨਾਲ ਕੋਈ ਸੋਲੂਸ਼ਨ ਨਹੀਂ ਹੋਣਾ। ਸਿੰਗਰ ਵੀ ਉਹੀ ਗਾਉਂਦੇ ਨੇ ਜੋ ਡਿਮਾਂਡ ਆ, ਜੇ ਡਿਮਾਂਡ ਹੈ ਤਾਂ ਸਪਲਾਈ ਹੁੰਦੀ ਆ, ਜੇ ਲੋਕ ਸੁਣਦੇ ਨੇ ਤਾਂ ਸਿੰਗਰ ਗਾਉਂਦੇ ਨੇ।
ਯਾਨੀ ਕਿ ਤੁਹਾਡਾ ਕਹਿਣਾ ਕਿ ਸਮਾਜ ਡਿਮਾਂਡ ਕਰਦਾ ਹੈ, ਇਸ ਕਰਕੇ ਇਸ ਤਰ੍ਹਾਂ ਦੇ ਸੈਂਸਲੈਸ ਗਾਣੇ ਜੋ ਕਿ ਪ੍ਰਵੀਨ ਜੀ ਕਹਿ ਰਹੇ ਨੇ ਉਹ ਲਿਖੇ ਜਾਂਦੇ ਨੇ।
ਮੈਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਸਮਾਜ ਬਿਲਕੁਲ ਇਸ ਤਰ੍ਹਾਂ ਦੀ ਡਿਮਾਂਡ ਨਹੀਂ ਕਰਦਾ। ਸਮਾਜ ਸੱਚੀ ਸੁਥਰੀ ਸਾਫ਼ ਸੁਥਰੀ ਗਾਇਕੀ ਨੂੰ ਪਸੰਦ ਕਰਦਾ। ਤੁਸੀਂ ਵੇਖੋ ਕਿ ਗਾਣਾ ਚੱਲਿਆ ਸੀ ਮਲਕੀਤ ਸਿੰਘ ਦਾ, ਤੂਤਕ ਤੂਤਕ ਤੂਤੀਆਂ ਹਈ ਜਮਾਲੋ, ਉਹ ਇੱਕ ਲੋਕ ਸੰਗੀਤ ਨਾਲ ਜੁੜਿਆ ਹੋਇਆ ਗੀਤ ਸੀ ਔਰ ਉਹ ਜੰਮ ਕੇ ਚੱਲਿਆ ਔਰ ਅੱਜ ਵੀ ਚੱਲਦਾ ਉਹ, ਔਰ ਉਹ ਗਾਣੇ ਦੇ ਉੱਤੇ ਲੋਕ ਝੂਮ ਕੇ ਡਾਂਸ ਕਰਦੇ ਨੇ।
ਹੈ ਜਮਾਲੋ,
ਕਿਉਂ ਜੀ? ਜ਼ਰੂਰੀ ਤਾਂ ਨਹੀਂ ਉਹਦੇ ਵਿੱਚ ਉਹਨੇ ਕੋਈ ਅਸ਼ਲੀਲਤਾ ਪਾਈ ਹੁੰਦੀ ਵੀ ਤਾਂ ਹੀ ਚੱਲਣਾ ਸੀ ਗਾਣਾ। ਸਮਾਜ ਹਮੇਸ਼ਾ ਅੱਛੀਆਂ ਗੱਲਾਂ ਪਸੰਦ ਕਰਦਾ ਹੈ, ਸਾਡਾ ਯੂਥ ਹਮੇਸ਼ਾ ਚੰਗੀਆਂ ਗੱਲਾਂ ਪਸੰਦ ਕਰਦਾ ਹੈ। ਇਹ ਜਾਣਬੁੱਝ ਕੇ ਨੌਜਵਾਨ ਪੀੜ੍ਹੀ ਨੂੰ ਸਿਰਫ ਇਸ ਕਰਕੇ ਖਰਾਬ ਕਰਨ ਵਾਸਤੇ ਕਿ ਇਹਨਾਂ ਦੇ ਕੋਲ ਪੈਸਾ ਆਵੇ, ਇਹਨਾਂ ਦੇ ਗਲ 'ਚ ਮੋਟੀਆਂ-ਮੋਟੀਆਂ ਗਾਨੀਆਂ, ਵੱਡੀਆਂ ਵੱਡੀਆਂ ਇਹਨਾਂ ਕੋਲ ਕਾਰਾਂ ਹੋਣ, ਪਿੱਛੇ ਇਹਨਾਂ ਦੇ ਜਿਹੜੇ ਹੈ ਨਾ ਇਸ ਤਰ੍ਹਾਂ ਦੇ ਯੂਥ ਨੂੰ ਭੜਕਾ ਕੇ ਕਾਫਲੇ ਤੁਰਨ, ਉਹ ਇਹਨਾਂ ਦੀ ਪੈਸੇ ਕਮਾਉਣ ਦੀ ਜਿਹੜੀ ਲਾਲਸਾ ਹੈ ਨਾ ਇੰਨੀ ਵੱਧ ਗਈ ਕਿ ਇਹਨਾਂ ਨੂੰ ਆਪ ਹੀ ਸੁੱਧ ਨਹੀਂ ਰਹਿੰਦੀ ਵੀ ਇਹਨਾਂ ਨੇ ਕੀ ਪਰੋਸਣਾ।
ਪੈਸਾ ਕਮਾਉਣ ਦੇ ਵਾਸਤੇ ਕੁਝ ਵੀ ਲਿਖ ਦਿੱਤਾ ਜਾਂਦਾ।
ਜਿਵੇਂ ਜੇ
ਗੁਰਨਾ ਜੀ, ਤੁਸੀਂ ਕੀ ਕਹੋਗੇ?
ਨਹੀਂ, ਮੈਂ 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 ਦੱਸਦਾ ਤੁਹਾਨੂੰ, ਵੱਡੀ ਗੱਲ ਇਹ ਹੈ ਜੀ, ਦੇਖੋ ਸਿੰਗਰ ਜਦੋਂ ਗਾਉਂਦੇ ਨੇ, ਸਿੰਗਰ ਉਹੀ ਉਸ ਤਰ੍ਹਾਂ ਦਾ ਹੀ ਗਾਉਣਾ ਸ਼ੁਰੂ ਕਰ ਦਿੰਦੇ ਨੇ ਜਿਸ ਤਰ੍ਹਾਂ ਦੀ ਲੋਕਾਂ 'ਚ ਡਿਮਾਂਡ ਵਧਣ ਲੱਗ ਜਾਂਦੀ ਹੈ।
ਪੈਸਾ
ਬਸ
ਦੇਖੋ ਮੇਰੀ ਗੱਲ ਸੁਣੋ, ਮਿਲੀਅਨ ਬਿਲੀਅਨ ਗਾਣਿਆਂ ਨੂੰ ਵਿਊ ਹੋ ਜਾਂਦੇ ਨੇ ਜਿਹੜੇ ਚੱਕ ਲਓ ਧਰ ਲਓ ਜਾਂ ਕਿਸੇ ਵੀ ਤਰ੍ਹਾਂ ਦਾ ਗਾਣਾ ਹੈ। ਚੰਗਾ ਗਾਣਾ ਸਿੰਗਰ ਗਾਉਂਦੇ ਨੇ, ਵਿਊ ਹੀ ਨਹੀਂ ਹੁੰਦੇ।
ਉਹ ਉਹ ਮਿਲੀਅਨ ਬਿਲੀਅਨ ਤਾਂ ਹੁੰਦੇ ਨੇ ਗੁਰਨਾ ਜੀ, ਉਹ ਦੇਖਦੇ ਨੇ ਵੀ ਇਹ ਕਿਹੜਾ ਕੰਜਰ ਹੈ ਜਿਹਨੇ ਕੰਜਰਖਾਨਾ ਪਾਇਆ ਹੋਇਆ, ਮਾਫ ਕਰਨਾ, ਉਹ ਤਾਂ ਦੇਖਦੇ ਨੇ।
ਸਿੰਗਰਾਂ ਨੇ ਵੀ ਕਿਤੇ ਰੋਟੀ ਖਾਣੀ ਹੈ ਜੀ, ਤੇ ਫਿਰ ਉਹਨੂੰ
ਔਰ ਦੇਖ ਕੇ ਉਸ ਤੋਂ ਬਾਅਦ ਕਮੈਂਟ ਵੀ ਵੇਖਿਆ ਕਰੋ, ਥੱਲੇ ਕਮੈਂਟ ਵੇਖਿਆ ਕਰੋ ਕੀ ਕੀ ਕਮੈਂਟ ਕਰਦੇ ਨੇ ਅੱਜ ਕੱਲ੍ਹ ਦੇ ਨੌਜਵਾਨ ਵੀ ਯਾਰ ਕਿੱਦਾਂ ਦਾ ਗਾਣਾ ਇਹ।
ਦੇਖੋ ਮੈਂ ਤੁਹਾਡੇ ਨਾਲ ਸਹਿਮਤ ਹਾਂ, ਹਰ ਬੰਦਾ ਕੁਝ ਗਲਤ ਵੀ ਕਰਦਾ, ਕੁਝ ਸਹੀ ਵੀ ਕਰਦਾ, ਪਰ Ultimately end of the day ਚੱਲ ਕੀ ਰਿਹਾ? ਗਾਣੇ ਤਾਂ ਉਹੀ ਵਿਕ ਰਹੇ ਨੇ ਨਾ। ਅੱਜ ਉਹੋ ਜਿਹੇ ਗਾਣੇ ਚਾਰ ਚਾਰ ਕਰੋੜ ਰੁਪਇਆ YouTube ਤੋਂ ਕਮਾ ਰਹੇ ਨੇ, ਜੇ ਲੋਕ ਸੁਣ ਰਹੇ ਨੇ ਤਾਂ ਹੀ ਕਮਾ ਰਹੇ ਨੇ।
ਤੇ ਫਿਰ
ਤੁਸੀਂ ਯੂ ਤੁਸੀਂ YouTube ਛੱਡੋ ਜੀ, YouTube ਛੱਡੋ, ਮੈਂ ਕਹਿੰਦਾ ਅੱਜ ਦੀ ਗੱਲ ਛੱਡੋ, ਤੁਸੀਂ ਅੱਜ ਤੇ ਆ ਗਏ ਨਾ ਵੀ ਡਿਮਾਂਡ ਹੈ।
ਜੀ ਜੀ।
ਯਾਰ ਉੱਨੀ ਸੌ ਸਤੱਤਰ ਦੇ ਵਿੱਚ ਕਿਹੜੀ YouTube ਸੀ? ਉਦੋਂ ਗਾਣਾ ਚੱਲਦਾ ਸੀ ਮੇਰੀ ਪਾਟੀ ਹੋਈ ਟਿਊਬ ਨੂੰ ਪੈਂਚਰ ਲਾ ਬਾਬਾ, ਔਰ ਬਾਬਾ ਕਹਿੰਦਾ ਕਿ ਬਾਬਾ ਕਹਿੰਦਾ ਕਿ ਰੇਗਮਾਰ ਵੀ ਤਕੜਾ ਸੀਗਾ, ਬਹੁਤ ਘਸਾਈਆਂ ਟਿਊਬਾਂ, ਠੀਕ ਹੈ।
ਕੁਝ ਗਾਣੇ
ਔਰ ਉਹ ਗਾਣਿਆਂ ਦੀ ਆਲੋਚਨਾ ਹੁੰਦੀ ਸੀਗੀ, ਉਹ ਗਾਣੇ ਘਰਾਂ 'ਚ ਨਹੀਂ ਵਜਾਉਂਦੇ।
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਕਿ ਉਹ
ਇਹੋ ਜਿਹੇ ਗਾਣੇ ਦਾ ਕੀ ਫਾਇਦਾ ਜਿਹੜੇ ਕਿ ਖੂਹ ਦੀ ਮੋਟਰ ਤੇ ਜਾ ਕੇ ਸੁਣੇ ਜਾਣ।
ਪ੍ਰਵੀਨ ਜੀ, ਕੁਝ ਗਾਣੇ ਮਾੜੇ ਆਏ ਨੇ, ਮੈਂ ਮੰਨਦਾ, ਤੇ ਇਹ ਤਾਂ ਚਲੋ ਮੇਰੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਤੇ ਗਲਤ ਚੀਜ਼ ਦਾ ਵਿਰੋਧ ਵੀ ਹੋਣਾ ਚਾਹੀਦਾ, ਪਰ ਨਿਰਾ ਪੂਰਾ ਸਿੰਗਰਾਂ ਨੂੰ ਬਲੇਮ ਕਰਨਾ ਕਿ ਸਿੰਗਰਾਂ ਨੇ ਹੀ ਇੰਡਸਟਰੀ ਖਰਾਬ, ਸੱਭਿਆਚਾਰ ਵਿਗਾੜਿਆ, ਇਹ ਵੀ ਗਲਤ ਆ।
ਜੀ
ਸਿੰਗਰਾਂ ਨੂੰ ਤੁਸੀਂ ਦੋਸ਼ ਨਹੀਂ ਦੇ ਸਕਦੇ।
ਦੇਖੋ ਜੀ, ਜਿਨ੍ਹਾਂ ਜਿਨ੍ਹਾਂ ਦੀ ਗੱਲ ਕਰ ਰਹੇ ਨੇ ਇਹ, ਜਿਨ੍ਹਾਂ ਕਲਾਕਾਰਾਂ ਦੀ ਕਿ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਗਾਣੇ ਗਾਏ ਨੇ, ਉਹਨਾਂ ਦੇ ਵੀ ਉਸ ਟਾਈਮ ਤੇ ਅਖਾੜੇ ਲੱਗਦੇ ਸੀਗੇ, ਲੋਕੀ ਉਹ ਗਾਣੇ ਵੀ ਸੁਣਦੇ ਸੀ, ਤਾਂ ਹੀ ਉਹ ਕਲਾਕਾਰ ਇਸ ਤਰ੍ਹਾਂ ਦੇ ਗਾਣੇ ਕੱਢਦੇ ਸੀ।
ਨਹੀਂ ਨਹੀਂ, ਉਹ ਖਾਣੇ ਦੇਖੋ, ਖਾੜੇ ਤੇ ਚਮਕੀਲਾ ਵੀ ਲਾਉਂਦਾ ਸੀ, ਲਾਉਂਦਾ ਸੀ ਨਾ ਚਮਕੀਲੇ ਦੇ, ਹਾਲਾਂਕਿ ਗਾਣੇ ਬੜੇ ਵਧੀਆ ਸੀਗੇ, ਕਈ ਗਾਣੇ ਬੜੇ ਉਹਦੇ ਸਾਹਿਤਕ ਤੌਰ ਦੇ ਉੱਤੇ ਚਮਕੀਲਾ ਅਮ ਅਮ ਜਿਹੜੇ ਜਿਹੜੇ ਦੋਨੋਂ ਜਿਹੜੀ ਜੋੜੀ ਸੀ, ਇਹ ਜੋੜੀ
ਹੂੰ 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 ਹੂੰ
ਅਮਰਜੋਤ ਔਰ ਚਮਕੀਲਾ।
ਅਮਰਜੋਤ ਤੇ ਚਮਕੀਲਾ ਜਿਹੜੇ ਗਾਉਂਦੇ ਸੀਗੇ, ਇਹਨਾਂ ਦੇ ਗਾਣਿਆਂ ਨੂੰ ਲੋਕ ਉਹਨਾਂ ਨੂੰ ਸੁਣਦੇ ਸੀ ਜਿਹੜੇ ਚੰਗੇ ਸੀਗੇ, ਜਿਹੜੇ ਮਾੜੇ ਸੀ ਉਹਨਾਂ ਦੇ ਗਾਲਾਂ ਵੀ ਕੱਢਦੇ ਸੀਗੇ।
ਹੂੰ ਹੂੰ
ਇਹਨਾਂ ਦਾ ਗਾਣਾ ਸੀਗਾ ਜੀ, ਤਲਵਾਰ ਮੈਂ ਕਲਗੀ ਧਰਦੀ ਆਂ, ਮੈਂ ਨਹੀਂ ਕਿਸੇ ਤੋਂ ਡਰਦੀ ਆਂ, ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ ਮੈਂ ਚੁਣ ਚੁਣ ਬੈਰੀ ਮਾਰਦੀ ਆਂ, ਨਾ ਨਹੀਂ ਕਿਸੇ ਤੋਂ ਹਾਰਦੀ ਆਂ।
ਹੂੰ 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 ਹੂੰ
ਇਹ ਗਾਣਾ ਬੜਾ ਪਾਪੂਲਰ ਹੋਇਆ, ਬੜਾ ਚੱਲਿਆ, ਲੋਕਾਂ ਨੇ ਬੜਾ ਚਾਹਿਆ, ਬੜਾ ਸਰਾਹਿਆ ਤੇ ਹੁਣ ਤੱਕ ਸੁਣਦੇ ਨੇ। ਦੂਜੇ ਪਾਸੇ ਗੰਦੇ ਗਾਣੇ ਦੇਖੋ, ਮਾਫ ਕਰਨਾ, ਪੰਜਾਬੀ ਸੱਭਿਆਚਾਰ ਸਾਡਾ ਬੜਾ ਅਮੀਰ ਹੈ।
ਹੂੰ
ਪੰਜਾਬੀ ਸੱਭਿਆਚਾਰ ਦੇ ਵਿੱਚ ਆਪਣੀ ਧਰਮ ਪਤਨੀ ਦਾ ਬੜਾ ਸਤਿਕਾਰ ਕੀਤਾ ਜਾਂਦਾ ਸੀ ਤੇ ਹੁਣ ਵੀ ਨੱਬੇ ਪਰਸੈਂਟ ਕੀਤਾ ਜਾਂਦਾ ਹੈ।
ਬਿਲਕੁਲ ਜੀ।
ਪੰਜਾਬੀ ਸੱਭਿਆਚਾਰ ਦੇ ਵਿੱਚ ਜੀਜਾ ਸਾਲੀ ਦਾ ਰਿਸ਼ਤਾ ਜਿਹੜਾ ਹੁੰਦਾ ਸੀਗਾ ਉਹ ਬੜਾ ਮਤਲਬ ਸ਼ਾਇਸਤਗੀ ਵਾਲਾ ਹੁੰਦਾ ਸੀ।
ਹੂੰ
ਜੇ ਕਹੀਏ ਕਿ ਜਿਹੜੀ ਸਾਲੀ ਹੁੰਦੀ ਹੈ ਨਾ, ਉਹ ਅੱਧੀ
ਹੂੰ ਜੀ।
ਘਰ ਘਰ ਵਾਲੀ ਕਿਹਾ,
ਭੈਣ ਭੈਣ ਘਰ ਵਾਲੀ ਨਹੀਂ, ਘਰ ਵਾਲੀ ਕਈ ਲੋਕ ਘਰ ਵਾਲੀ ਸੋਚੀ ਜਾਣ, that's all, ਪਰ ਮੈਂ ਕਹਿਣਾ ਕਿ ਜਿਹੜੀ ਸਾਲੀ ਹੈ ਉਹ ਅੱਧੀ ਭੈਣ ਵੀ ਹੋ ਸਕਦੀ ਹੈ, ਠੀਕ ਹੈ, ਉਹਨੂੰ ਜਸਟ ਲਾਈਕ ਹੈ।
ਅੱਧੀ ਭੈਣ ਤੇ ਅੱਧੀ ਘਰ ਵਾਲੀ ਤਾਂ ਪੂਰੀ ਸਾਲੀ ਬਣ ਜਾਂਦੀ ਹੈ ਫਿਰ।
ਨਹੀਂ ਨਹੀਂ ਨਹੀਂ, ਇਹ ਤਾਂ ਦੇਖੋ, ਇਹ ਤਾਂ ਗੱਲਾਂ ਕਹਿਣ ਵਾਲੀਆਂ ਨੇ। ਹੁਣ ਕੀ ਚਮਕੀ, ਹੁਣ ਗਾਣੇ ਕੀ ਨੇ ਜੀ, ਜੀਜਾ ਸਾਲੀ ਤੇ ਡਿੱਗ ਪਿਆ ਲੋਟ ਨਹੀਂ ਖਾ ਕੇ, ਗੜਬੇ ਵਰਗੀ ਰੰਨ ਵੇ ਜੀਜਾ ਲੱਕ ਮਿਣ ਲੈ, ਕਿੱਦਾਂ ਦੇ ਗਾਣੇ ਨੇ ਯਾਰ।
ਦੇਖੋ, ਇਹ ਨਹੀਂ, ਇਹ ਇਹ ਬਹੁਤ ਪੁਰਾਣੀਆਂ ਚੀਜ਼ਾਂ ਨੇ, ਇਹ ਇਹ ਚੀਜ਼ਾਂ ਨੂੰ ਲੋਕਾਂ ਨੇ ਠੁਕਰਾਇਆ,
ਤੁਸੀਂ ਤੁਸੀਂ ਇੱਕ ਹੁਣ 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 ਇੱਕ ਗਾਣਾ ਚੱਲਿਆ ਜੀ ਪਿੱਛੇ ਜੇ ਮੈਂ ਦੇਖਿਆ, ਬੜਾ ਵਧੀਆ, ਜਰਾ ਗਾਣਾ ਸੁਣ ਕੇ ਦੇਖਿਓ ਤੁਸੀਂ, ਜਰਾ ਛੇਤੀ ਕੰਮ ਨਿਬੇੜ ਮਾਏ ਮੈਂ ਸੌਣਾ ਨਹੀਂ, ਮੈਨੂੰ ਅੱਜ ਸੁਪਨੇ ਵਿੱਚ ਮਿਲਣ ਮਾਹੀ ਨੇ ਆਉਣਾ ਨਹੀਂ। ਬੜਾ ਵਧੀਆ ਲਿਰਿਕਸ ਨੇ, ਬੜਾ ਵਧੀਆ ਗਾਣਾ ਹੈ, ਭਾਵ ਨੇ, ਸੈਂਟੀਮੈਂਟਸ ਨੇ। ਉਹ ਯਾਰ ਚੰਗੇ ਗਾਣੇ ਵੀ ਲੋਕ ਸੁਣਦੇ ਨੇ। ਦਿਲ ਦਾ ਮਾਮਲਾ ਹੈ, ਮਾਮਲਾ ਗੜਬੜ ਹੈ
ਪਰ ਇਹਨਾਂ ਨੂੰ ਰਿਜੈਕਟ ਵੀ ਕੀਤਾ ਗਿਆ। ਪ੍ਰਵੀਨ ਜੀ, ਇਹ ਗਾਣਿਆਂ ਦਾ ਵਿਰੋਧ ਵੀ ਹੋਇਆ, ਗਾਣੇ ਰਿਜੈਕਟ ਵੀ ਹੋਏ, ਤੇ ਅੱਜ ਇਹ ਸਿੰਗਰਾਂ ਦਾ ਵਿਰੋਧ ਕਿੰਨਾ ਹੁੰਦਾ।
ਜੀ।
ਪਰ ਨਿਰਾਪੁਰ ਆਪਾਂ ਸਿੰਗਰਾਂ ਨੂੰ ਬਲੇਮ ਕਰ ਦਈਏ ਕਿ ਸਿੰਗਰਾਂ ਨੇ, ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਸਿੰਗਰਾਂ ਨੇ ਬੋਲੀ ਵਿਗਾੜਤੀ, ਸਿੰਗਰਾਂ ਨੇ ਬੋਲੀ ਪ੍ਰਮੋਟ ਵੀ ਕਿੰਨੀ ਕਰਤੀ।
ਜੇ ਇੱਕ ਮਾਸਟਰ ਜਵਾਕਾਂ ਨੂੰ ਪੜ੍ਹਾ ਰਿਹਾ, ਠੀਕ ਹੈ, ਜੇ B W K book C U P cup ਦੀ ਥਾਂ ਉਹ ਬੀ ਡਬਲਯੂ ਕੇ ਬੋਕ ਤੇ ਸੀ ਯੂ ਪੀ ਸੱਪ ਪੜ੍ਹਾਊਗਾ ਤੇ ਫਿਰ ਮਾਸਟਰ ਨੂੰ ਲੱਖ ਲਾਹਨਤ ਤੱਕ ਕਰਕੇ ਪੈਣਗੀਆਂ ਕਿ ਨਹੀਂ ਪੈਣਗੀਆਂ?
ਨਹੀਂ ਦੇਖੋ, ਇਹ ਇੱਕ
ਇਹ ਆਈਡੀਅਲ ਹੁੰਦੇ ਨੇ, ਇਹ ਆਈਡੀਅਲ ਹੁੰਦੇ ਨੇ ਲੋਕਾਂ ਦੇ, ਠੀਕ ਹੈ,
ਨਹੀਂ ਸਿੰਗਰ ਨਹੀਂ ਸਿੰਗਰ ਮੈਂ ਸਹਿਮਤ ਨਹੀਂ ਇੱਥੇ। ਸਿੰਗਰ ਕਦੇ ਵੀ ਆਈਡਲ ਨਹੀਂ ਹੋ ਸਕਦਾ।
ਹੁੰਦੇ ਨੇ,
ਸਿੰਗਰ ਦੇ ਫਾਲੋਅਰ ਹੋ ਸਕਦੇ ਨੇ, ਆਈਡਲ ਨਹੀਂ ਸਿੰਗਰ ਹੋ ਸਕਦਾ।
ਦੇਖੋ ਜੀ, ਸਿੰਗਰ ਇੱਕ ਗੱਲ
ਸਿੰਗਰ
ਆਈਡੀਅਲ ਵੀ ਨਹੀਂ
ਇਹਨਾਂ ਦਾ ਮੈਂ ਵੀ ਸਹਿਮਤ ਸਹਿਮਤ ਹਾਂ ਇਸ ਨਾਲ ਕਿ ਸਿੰਗਰਸ ਨੂੰ ਲੋਕੀ ਫੋਲੋ ਕਰਦੇ ਨੇ, ਅੱਜ ਕੱਲ੍ਹ ਦੇਖਣ ਲੱਗ ਗਏ ਨੇ।
ਉਹ ਫੋਲੋ ਕਰਦੇ ਨੇ, ਬਟ ਸਿੰਗਰ ਜੇ ਉਹ ਕੁਝ ਗਲਤ ਕਰ ਰਿਹਾ ਤਾਂ ਉਹਨੂੰ ਵੀ ਫੋਲੋ ਨਾ ਕਰੋ, ਠੀਕ ਆ। ਪਰ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜੇ ਸਿੰਗਰ ਦਾ ਗਾਣਾ ਚੱਲ ਰਿਹਾ, ਉਹਨੂੰ ਲੋਕ ਚਲਾ ਰਹੇ ਨੇ, ਤੁਸੀਂ ਉਹਦੇ ਤੇ ਬਲੇਮ ਨਾ ਕਰੋ।
ਯਾਰ।
ਤੁਹਾਡੇ ਕਹਿਣ ਤੋਂ ਭਾਵ ਇਹ ਕਿ
ਯਾਰ
ਹੁਣ ਮੈਨੂੰ ਬਹੁਤ ਇਹੋ ਜਿਹੇ ਮੈਂ ਮੈਂ ਇੱਕ ਮਿੰਟ ਸੁਣੋ, ਮੈਂ ਕੰਪਲੀਟ ਕਰਾਂ।
ਸਮਾਜ ਨੂੰ ਆਪਣੀ ਸਮਾਜ ਨੂੰ,
ਬਹੁਤ ਸਾਰੇ ਸਿੰਗਰ ਇਹ ਕਹਿੰਦੇ ਨੇ ਵੀ ਅਸੀਂ ਚੰਗੇ ਗਾਣੇ ਗਾਏ, ਮਾਂ ਪਿਓ ਵਾਲੇ ਗਾਏ, ਧੀ ਭੈਣ ਵਾਲੇ ਗਾਣੇ ਗਾਏ, ਉਹਨਾਂ ਨੂੰ ਕੋਈ ਦੇਖਦਾ ਹੀ ਨਹੀਂ।
ਕਿਉਂ ਨਹੀਂ ਦੇਖਦਾ?
ਉਹਨਾਂ ਨੇ ਵੀ ਰੋਟੀ ਚਲਾਉਣੀ ਹੈ ਕਿਤੋਂ।
ਕਿਉਂ ਨਹੀਂ ਦੇਖਦਾ? ਕਿਉਂ ਨਹੀਂ ਦੇਖਦਾ?
ਤੁਸੀਂ ਦੂਜੇ ਗਾਣਿਆਂ ਦੇ
ਮਾਵਾਂ ਤੇ ਧੀਆਂ ਹਨਾ ਰਲ ਬੈਠੀਆਂ ਨੀ ਮਾਏ, ਉਹ ਅੱਜ ਤੱਕ ਗਾਣਾ ਚੱਲਦਾ, ਠੀਕ ਹੈ।
ਸਰ ਉਹ ਦੌਰ ਹੋਰ ਸੀ, ਤੁਸੀਂ ਹੋਰ ਦੌਰ ਦੀਆਂ ਗੱਲਾਂ।
ਅੱਜ ਹਨਾ, ਅੱਜ ਵੀ ਉਹ ਦੌਰ ਹੈ, ਅੱਜ ਕਿਹੜਾ ਰਿਸ਼ਤਿਆਂ ਦੀ ਅਹਿਮੀਅਤ ਮੁੱਕ ਗਈ?
ਅੱਜ ਦੇ ਟਾਈਮ 'ਚ ਅੱਜ ਦੇ
ਅੱਜ ਵੀ ਮਾਵਾਂ ਭੈਣਾਂ ਧੀਆਂ ਸਾਰੀਆਂ ਨੂੰ ਲੋਕ ਜਾਣਦੇ ਨੇ, ਸਿਆਣਦੇ ਨੇ।
ਤੁਸੀਂ ਜਾ ਕੇ ਦੇਖੋ ਇੰਟਰਨੈਟ, YouTube ਤੇ ਕਿ ਕਿਹੋ ਜਿਹੇ ਗਾਣੇ ਟ੍ਰੈਂਡ ਕਰਦੇ ਨੇ, ਆਮਦਨ ਕਿੱਥੋਂ ਹੁੰਦੀ ਹੈ ਸਿੰਗਰਾਂ ਨੂੰ
ਬਾਈ ਜੀ ਬਾਈ ਜੀ ਪੀਪਲ don't want ਕੰਜਰਖਾਨਾ, ਠੀਕ ਹੈ। ਬੜੀ ਸ਼ੁੱਧ ਸਾਫ਼ ਤੇ ਸਪਸ਼ਟ ਪੰਜਾਬੀ 'ਚ ਮੈਂ ਕਹਿਣਾ ਚਾਹੁੰਦਾ
Online dialogue.
ਸਿੰਗਰਾਂ ਨੂੰ
ਬਾਈ ਜੀ ਪੀਪਲ don't want ਕੰਜਰਖਾਨਾ, ਠੀਕ ਹੈ। ਬੜੀ ਸ਼ੁੱਧ ਸਾਫ਼ ਤੇ ਸਪਸ਼ਟ ਪੰਜਾਬੀ 'ਚ ਮੈਂ ਕਹਿਣਾ ਚਾਹੁੰਦਾ, ਜਿੱਥੇ ਤੁਸੀਂ ਗੱਲਾਂ 'ਚ ਕਹੋਗੇ ਚੱਕ ਲਓ ਰਿਵਾਲਵਰ ਰਫਲਾ ਕਬਜ਼ਾ ਲੈਣਾ ਹੈ, ਠੀਕ ਹੈ, ਉੱਥੇ ਭੜਕਾਓਗੇ ਲੋਕਾਂ ਨੂੰ, ਹੋਰ ਕੀ ਕਰੋਗੇ? ਔਰ there are lot lot of cases ਕਿ ਉਹ ਦੇਖਿਆ ਜਾਂਦਾ ਕਿ ਫਲਾਣੀ ਫਿਲਮ ਦੇਖੀ ਸੀ ਜੀ ਮੈਂ, ਉਹ ਫਿਲਮ ਦੇਖ ਕੇ ਮਰਡਰ ਦੀ ਸਕੀਮ ਬਣਾ ਲਈ, ਰਾਈਟ? ਚੀਜ਼ਾਂ ਜਿਵੇਂ ਪਰੋਸੀਆਂ ਜਾਂਦੀਆਂ ਨੇ, ਕਿਤੇ ਨਾ ਕਿਤੇ ਸਾਡੇ ਤਿੰਨ ਤਹਿ ਹੁੰਦੀਆਂ ਨੇ ਮਨ ਦੀਆਂ, ਇੱਕ ਅਚੇਤਨ ਮਨ, ਇੱਕ ਅਵਚੇਤਨ ਮਨ, ਇੱਕ ਚੇਤਨ ਮਨ। ਚੇਤਨ ਮਨ ਸਾਡਾ ਜਿਹੜੀ ਚੀਜ਼ ਦੇਖਦਾ, ਉਹ ਚੀਜ਼ ਨੂੰ ਸਾਡਾ ਅਵਚੇਤਨ ਤੇ ਅਚੇਤਨ ਮਨ ਉਹ ਉਹਨਾਂ ਦੇ ਵਿੱਚੋਂ ਗਹਿਰੀ ਪੈਠ ਕਰ ਜਾਂਦਾ, ਤੇ ਕਿਤੇ ਨਾ ਕਿਤੇ ਉਹ ਜਿਹੜੀਆਂ ਚੀਜ਼ਾਂ ਨੇ ਨਾ, ਜੇ ਸਾਈਕੋਲੋਜੀ ਦੇ ਮੁਤਾਬਕ ਚੱਲੀਏ, ਉਹ ਸਾਨੂੰ ਪ੍ਰਭਾਵਿਤ ਕਰਦੀਆਂ ਨੇ। ਉਹ ਕੋਈ ਕਿਸੇ ਦਾ ਤਾਂ ਮਨ ਬੜਾ ਤਕੜਾ ਹੁੰਦਾ, ਦਿਮਾਗ ਤਕੜਾ ਹੁੰਦਾ, ਉਹ ਡੈਮ ਕੇਅਰ।
ਪ੍ਰਵੀਨ ਜੀ,
ਕੋਈ ਕੋਈ ਬੰਦੇ ਇਦਾਂ ਦੇ ਹੁੰਦੇ ਨੇ ਜਿਹੜੇ ਜਜ਼ਬਾਤੀ ਹੁੰਦੇ ਨੇ ਜਾਂ ਇਸ ਤਰ੍ਹਾਂ ਦੇ ਹੁੰਦੇ ਨੇ, ਜਾਂ ਕਹਿ ਦਿਓ ਜਿਨ੍ਹਾਂ ਦੇ ਡਿਵੈਲਪ ਘੱਟ ਕੀਤੇ ਹੁੰਦੇ ਨੇ, ਉਹਨਾਂ ਨੂੰ ਤੁਸੀਂ ਚੰਗੀ ਚੀਜ਼ ਦੱਸੋਗੇ ਚੰਗੀ ਵੱਲ ਜਾਣਗੇ, ਮਾੜੀ ਦੱਸੋਗੇ ਮਾੜੀ ਗੱਲ ਜਾਣਗੇ।
ਮੈਂ ਇਹ ਕਹਿਣਾ ਚਾਹਣਾ ਜੀ, ਨਹੀਂ ਬਿਲਕੁਲ, ਮੈਂ
ਪਰ ਇੱਕ ਇਹੀ ਗੱਲ ਤੇ ਮੈਂ ਗੁਰਨਾ ਜੀ ਨਾਲ ਵੀ ਸਹਿਮਤ ਹਾਂ ਕਿ ਉਹੀ ਕਹਿੰਦੇ ਨੇ ਕਿ ਬੰਦੇ ਨੂੰ ਆਪਣਾ ਆਪਣਾ ਦਿਮਾਗ, ਆਪਣੀ ਕੌਨਸ਼ੀਅਸ ਯੂਜ਼ ਕਰਨੀ ਚਾਹੀਦੀ ਹੈ।
ਇਹਨਾਂ ਨੇ ਗੱਲ ਕੀਤੀ ਨਾ ਕਿ ਚੱਕ ਲੋ ਰਿਵਾਲਵਰ ਰਾਫਲਾਂ ਤੇ ਕਬਜ਼ਾ ਲੈਣਾ ਹੈ, ਇਹ ਇਹ ਇੱਕ ਉਹਨੇ ਜੱਟਵਾਦੀ ਸੋਚ ਨੂੰ ਅੱਗੇ ਰੱਖਿਆ ਸਿੰਗਰ ਨੇ। ਜੱਟ ਆਪਣੇ ਇਦਾਂ ਹੁੰਦਾ ਰਿਹਾ, ਜ਼ਮੀਨਾਂ ਦੇ ਕਬਜ਼ੇ ਨਹੀਂ ਲੈ ਜਾਂਦੇ, ਇੱਕ ਰਿਐਲਿਟੀ ਨੂੰ ਉਸਨੇ ਦਰਸਾਇਆ।
ਬਿਲਕੁਲ।
ਤੇ ਜੇ ਕੋਈ ਤੇ ਜੇ ਕੋਈ ਫਿਲਮ ਦੇਖ
ਔਰ ਇੱਕ ਇੱਕ ਗੱਲ ਜਿਹੜੀ ਮੈਂ
ਯਾਰ ਪਿੰਡਾਂ 'ਚ ਜੱਟ ਸਿਆਣੇ ਬਜ਼ੁਰਗ ਵੀ ਦੇਖੇ ਨੇ ਜਿਹੜੇ ਬਹੁਤ ਵਧੀਆ, ਜਿਨ੍ਹਾਂ ਦੇ ਦਿਮਾਗ ਨੇ, ਜਿਨ੍ਹਾਂ ਦੇ ਅਕਲ ਨੇ।
ਕੇ, ਪ੍ਰਵੀਨ ਜੀ ਮੈਂ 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 ਸਮਝ ਗਿਆ ਜਿਹੜਾ ਇਹਨਾਂ ਨੇ ਕਿਹਾ ਨਾ ਵੀ ਫਿਲਮਾਂ ਨੂੰ ਦੇਖ ਕੇ, ਜੀ ਜੀ
ਔਰ ਜੱਟਾਂ ਦੀ ਗੱਲ ਤੁਸੀਂ ਕਰਦੇ ਹੋ, ਤੁਸੀਂ ਜੱਟਾਂ ਦੀ ਗੱਲ ਕਰਦੇ ਹੋ ਕਿ ਜੱਟਾਂ ਦੇ ਜੱਟਵਾਦ ਨੂੰ ਕਰਕੇ, ਜੱਟਾਂ ਦੇ ਵਿੱਚ ਸ਼੍ਰੀਮਾਨ ਜੀ, ਜੱਟਾਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਦੇਖੋ ਬੰਦੇ, ਜੱਟਾਂ ਦੇ ਵਿੱਚ ਪ੍ਰੋਫੈਸਰ ਜਾਂ ਪ੍ਰਿੰਸੀਪਲ, ਵਿਚਾਰਕ, ਚਿੰਤਕ, ਠੀਕ ਹੈ।
ਮੈਂ ਤੁਹਾਡੀ
ਜੀ,
ਸਰ ਪੰਜੇ ਉਂਗਲਾਂ,
ਤੁਸੀਂ ਜੱਟਾਂ ਦੇ ਵਿੱਚ ਤਾਂ ਮੈਂ ਕਹਿਣਾ ਜੱਟਾਂ ਦੇ ਵਿੱਚ ਤਾਂ ਜਿੰਨਾ
ਪਰ ਇੱਕ ਆਪਾਂ ਇੱਕ ਇਸ ਗੱਲ ਤੇ ਤੁਹਾਨੂੰ ਵੀ ਸਹਿਮਤ ਹੋਣਾ ਪਊਗਾ ਕਿ ਮੈਂ ਸੌਰੀ ਤੁਹਾਨੂੰ
ਪ੍ਰਵੀਨ ਜੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਭਾਜੀ ਇੱਕ ਮਿੰਟ ਮੈਂ ਕੰਪਲੀਟ ਕਰਨ ਦਿਓ। ਪੰਜੇ ਉਂਗਲਾਂ ਇਹ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਇਹਨਾਂ ਨੇ ਕਿਹਾ ਕਿ ਫਿਲਮਾਂ ਨੂੰ ਦੇਖ ਕੇ ਜਾਂ ਗਾਣਿਆਂ ਨੂੰ ਦੇਖ ਕੇ, ਜਿਨ੍ਹਾਂ ਲੋਕਾਂ ਨੇ ਫਿਲਮਾਂ ਜਾਂ ਗਾਣਿਆਂ ਨੂੰ ਦੇਖ ਕੇ ਕੋਈ ਐਕਸ਼ਨ ਜਾਂ ਰਿਐਕਸ਼ਨ ਦਿੱਤਾ, ਉਹ ਅੱਜ ਭੁਗਤ ਰਹੇ ਨੇ। ਠੀਕ ਹੈ, ਗਾਣੇ 'ਚ ਦੇਖ ਕੇ ਤੁਸੀਂ ਰੀਸ ਕਰੋਗੇ, ਜੇ ਕਿਸੇ ਨੇ ਗਾਣੇ 'ਚ ਦੇਖ ਕੇ ਕਿਸੇ ਨੂੰ ਗੋਲੀ ਮਾਰਤੀ, ਉਹ ਜੇਲ੍ਹ 'ਚ ਬੈਠਾ। ਉਹਨੂੰ ਵੀ ਪਤਾ ਕਿ ਜੇ ਮੈਂ ਕਰੂੰਗਾ ਤਾਂ ਉਹਨੂੰ ਨਤੀਜਾ ਭੁਗਤਣਾ ਪਊਗਾ। ਤੇ ਜੇ ਮਾਫ ਕਰਨਾ, ਕੋਈ ਗਾਣੇ ਜਾਂ ਫਿਲਮ ਨੂੰ ਦੇਖ ਕੇ ਕੋਈ ਪੁੱਠਾ ਕਦਮ ਚੱਕਦਾ ਤਾਂ ਆਪਣਾ ਰਿਜ਼ਲਟ ਦੇਖਣ ਦੇ ਲਈ ਤਿਆਰ ਰਹੋ। ਫਿਲਮ ਤੇ ਗਾਣਾ entertainment ਆ, ਉਹਨੂੰ ਸਿਰਫ entertainment ਦੇ ਨਜ਼ਰੀਏ ਨਾਲ ਦੇਖੋ।
ਜੀ, ਔਰ ਇੱਕ ਗੱਲ ਇੱਕ ਗੱਲ ਮੈਂ ਵੀ ਕਹਿਣਾ ਚਾਹੂੰਗਾ ਕਿ ਸਮਾਜ, ਜਿਵੇਂ ਹੁਣੀ ਤੁਸੀਂ ਗੱਲ ਕੀਤੀ ਕਿ ਚੱਕ ਲੋ ਰਿਵਾਲਵਰ ਰਫਲਾਂ ਕਬਜ਼ਾ ਲੈਣਾ ਹੈ, ਕਿਉਂਕਿ ਇਹ ਗਾਣਾ ਇੱਕ ਅਜਿਹਾ ਗਾਣਾ ਹੈ ਜਿਹੜਾ ਕਿ ਸਮਾਜ ਵਿੱਚੋਂ ਨਿਕਲਿਆ, ਇਹ ਚੀਜ਼ਾਂ ਹੁੰਦੀਆਂ ਸੀ ਤੇ
ਦੇਖੋ
ਇਹ ਸਮਾਜ ਵਿੱਚੋਂ ਗਾਣੇ ਨਿਕਲੇ ਨੇ।
ਉਸ ਤੇ ਗਾਣਾ ਗਾਣਾ ਬਣਾਇਆ ਗਿਆ,
ਉਹ ਯਾਰ ਸਮਾਜ
ਹਾਂ,
ਔਰ ਅੱਜ ਵੀ ਜਿਹੜੇ ਗਾਣੇ ਬਣ ਰਹੇ ਨੇ ਉਹ ਸਮਾਜ 'ਚ ਜੋ
ਸਮਾ ਉਹ ਯਾਰ
ਉਹ ਸਮਾਜ ਵਿੱਚੋਂ ਹੀ ਨਿਕਲਦੇ ਨੇ।
ਹੋ ਰਿਹਾ ਉਹੀ ਲਿਖਦੇ ਨੇ।
ਸਮਾਜ 'ਚ ਸਮਾਜ 'ਚੋਂ ਆਹ ਗਾਣਾ ਤਾਂ ਨਹੀਂ ਨਿਕਲ ਸਕਦਾ ਨਾ, ਚੱਕ ਦੂੰ ਘੜੇ ਤੋਂ ਕੌਲਾ ਨਹੀਂ ਗੱਭਰੂ ਹੋ ਲੈਣ ਦੇ।
ਬਿਲਕੁਲ
ਮਤਲਬ ਆਹ ਗਾਣਾ ਤਾਂ ਲਿਖਿਆ ਨਹੀਂ ਵੀ ਚੱਕ ਦੂੰ ਘੜੇ ਤੋਂ ਵੀ ਗੱਭਰੂ ਹੋ ਲੈਣ ਤੇ ਮੈਂ ਫੌਜ 'ਚ ਭਰਤੀ ਹੋ ਜੂ, ਗੱਭਰੂ ਹੋ ਲੈਣ ਤੇ ਮੈਂ ਜੀ ਵਿਗਿਆਨਕ ਬਣ ਜੂ, ਗੱਭਰੂ ਹੋ ਲੈਣ ਤੇ ਮੈਂ ਡਾਕਟਰ ਬਣ ਜੂ, ਗੱਭਰੂ ਹੋ ਲੈਣ ਤੇ ਮੈਂ ਪ੍ਰੋਫੈਸਰ ਬਣ ਜੂ, ਗੱਭਰੂ ਹੋ ਲੈਣ ਤੇ ਤੁਹਾਡੇ ਵਰਗਾ ਐਂਕਰ ਬਣ ਜੂ, ਗੱਭਰੂ ਹੋ ਲੈਣ ਤੇ ਤੁਹਾਡੇ ਵਰਗਾ ਹੋਸਟ ਬਣ ਜੂ।
ਸਰ, ਇਹਨਾਂ ਇਹਨਾਂ ਇਹਨਾਂ
ਚੱਕ ਦੂੰ ਘੜੇ ਤੋਂ ਕੌਲਾ ਗੱਭਰੂ ਹੋ ਲੈਣ ਤੇ ਕਿਆ ਤੁਕ ਹੈ, ਮੈਨੂੰ ਸਮਝਾਓ ਜਰਾ।
ਇਹਨਾਂ ਗਾਣਿਆਂ ਦਾ ਵਿਰੋਧ ਕਿੰਨਾ ਹੋਇਆ? ਜਿਨ੍ਹਾਂ ਨੇ ਇਹ ਗਾਣੇ ਗਾਏ ਉਹਨਾਂ ਨੂੰ ਅੱਜ ਵੀ ਲੋਕ ਨਿੰਦਦੇ ਨੇ, ਅੱਜ ਵੀ ਉਹਨੂੰ।
ਵਿਰੋਧ ਹੋਇਆ, ਮੈਂ ਇਹੀ ਤੁਹਾਡੇ ਤੋਂ ਕਹਾਉਣਾ ਚਾਹੁੰਦਾ। ਤੁਸੀਂ ਤੁਹਾਡੀ ਮੈਂ ਵੀਡੀਓ ਦੇਖੀ ਹੈ, ਤੁਸੀਂ ਉਹਨਾਂ ਗਾਣਿਆਂ ਦੀ ਬੜੀ ਪ੍ਰਸ਼ੰਸਾ ਕਰਦੇ ਹੋ। ਚਲੋ ਅੱਜ ਇਸ ਪਲੇਟਫਾਰਮ ਦੇ ਉੱਤੇ ਤੁਸੀਂ ਇੱਥੇ ਸਹਿਮਤ ਹੋ ਗਏ ਨਾ, ਵਿਰੋਧ ਹੋਇਆ ਹੋਇਆ ਨਾ, ਕਿਉਂ ਹੋਇਆ?
ਹਾਂ
ਕਿ ਮਾਸ ਨਹੀਂ ਚਾਹੁੰਦਾ, ਪੀਪਲ ਨਹੀਂ ਚਾਹੁੰਦੇ, ਲੋਕ ਨਹੀਂ ਚਾਹੁੰਦੇ ਕਿ ਇਹ ਗਾਣੇ ਚੱਲਣ, ਇਸ ਕਰ ਵਿਰੋਧ ਹੋਇਆ ਤੇ ਹੋਣਾ ਵੀ ਚਾਹੀਦਾ।
ਜੀ,
ਇਹ ਮੈਂ ਸਹਿਮਤ ਹਾਂ ਤੁਹਾਡੇ ਨਾਲ। ਅੱਗੇ ਆਓ
ਵਿਰੋਧ ਹੋਇਆ, ਮੈਂ ਮੰਨਦਾ ਇਹਨਾਂ ਗਾਣਿਆਂ ਦਾ ਕੁਝ। ਦੇਖੋ, ਹਰ ਇੱਕ ਚੀਜ਼ ਦੀ ਇੱਕ ਹੱਦ ਹੁੰਦੀ ਹੈ। ਰੋਟੀ ਵੀ ਹੱਦ ਤੋਂ ਵੱਧ ਖਾ ਲਾਂਗੇ ਨਾ ਤਾਂ ਉਹ ਵੀ ਹਜ਼ਮ ਨਹੀਂ ਆਉਣੀ। ਜੇ ਤੁਸੀਂ ਸਿੰਗਿੰਗ ਦੇ ਵਿੱਚ ਵੀ ਹੱਦ ਤੋਂ ਵੱਧ ਕੁਝ ਇਦਾਂ ਦਾ ਕਰ ਦੋਗੇ, ਉਹ ਵੀ ਹਜ਼ਮ ਨਹੀਂ ਆਉਣਾ। ਪਰ ਜਿਹੜਾ ਹੁਣ ਮੈਂ ਦੇਖਿਆ ਪਿੱਛੇ ਜੇ ਹਰ ਬੰਦਾ ਲਾਈਵ ਹੋ ਕੇ ਸਿੰਗਰਾਂ ਨੂੰ ਕਹਿ ਦਿੰਦਾ, ਆਹ ਸਿੰਗਰ ਮਾਫੀ ਮੰਗ ਲਵੇ, ਇਹਨੇ ਲਿਖਤੀ ਰੂਪ 'ਚ ਮਾਫੀ ਮੰਗ ਲਈ। ਯਾਰ ਸਿੰਗਰਾਂ ਸਿੰਗਰ ਹੋਣਾ ਗੁਨਾਹ ਹੋ ਗਿਆ ਕੋਈ? ਤੁਸੀਂ ਸਿੰਗਰਾਂ ਦੇ ਘਰੇ ਪੱਥਰ ਮਾਰ ਦਿੰਦੇ ਹੋ ਜਦੋਂ ਗਾਣੇ ਉਹਨਾਂ ਨੇ ਕੋਈ ਗਲਤ। ਪਹਿਲਾਂ ਤਾਂ ਤੁਸੀਂ ਸਿੰਗਰਾਂ ਨੂੰ ਵੱਡੇ ਬਣਾ ਦਿੰਦੇ ਹੋ।
ਵੀਰ ਜੀ,
ਜਾਂ ਤਾਂ ਸਿੰਗਰ ਨੇ ਜਦੋਂ ਗਾਣਾ ਗਾਇਆ ਉਹਦਾ ਉਦੋਂ ਹੀ ਗਾਣਾ ਰਿਜੈਕਟ ਕਰੋ ਤਾਂ ਕਿ ਸਿੰਗਰ ਵੱਡਾ ਨਾ ਹੋਵੇ। ਆ ਜਿਹੜੇ ਸਿੰਗਰਾਂ ਦੇ ਭਾਜੀਆਂ ਨੇ ਐਗਜ਼ਾਮਪਲਾਂ ਦਿੱਤੀਆਂ ਨੇ, ਇਹ ਸਿੰਗਰਾਂ ਨੂੰ ਲੋਕਾਂ ਨੇ ਵੱਡਾ ਕੀਤਾ। ਜੇ ਇਹਨਾਂ ਦੇ ਗਾਣੇ ਸੁਣੇ ਗਏ ਤਾਂ ਇਹ ਵੱਡੇ ਹੋਏ
ਵੀਰ ਜੀ, ਵੀਰ
ਨਹੀਂ, ਔਰ ਇਹ ਵੀ
ਨੇ।
ਜੀ,
ਦੇਖਣ ਨੂੰ ਮਿਲਿਆ ਕਿ ਜਿੱਦਾਂ ਅਗਰ ਆਪਾਂ ਗੱਲ ਕਰੀਏ, ਜਿਵੇਂ ਅਮਰਜੋਤ ਔਰ ਚਮਕੀਲਾ ਦੀ ਐਗਜ਼ਾਮਪਲ ਸਰ ਨੇ ਦਿੱਤੀ ਤੇ ਇਹਨਾਂ ਨੇ ਕਿਹਾ ਵੀ ਉਹਨਾਂ ਨੇ ਐਸੇ ਗਾਣੇ ਵੀ ਗਾਏ, ਪਰ ਜਦੋਂ ਉਹਨਾਂ ਨੇ ਗਲਤ ਗਾਣੇ ਜਿਵੇਂ ਕਿ ਅਸ਼ਲੀਲ ਗਾਣੇ ਗਾਏ ਤਾਂ ਇਹ ਵੀ ਕੇਸ ਸਾਹਮਣੇ ਆਇਆ ਸੀ ਕਿ ਚਮਕੀਲੇ ਦੇ ਉੱਤੇ ਹਮਲਾ ਕਰਕੇ ਉਸ ਨੂੰ ਮਾਰ ਦਿੱਤਾ ਗਿਆ ਸੀ।
ਬਿਲਕੁਲ।
ਇਹ ਵੀ ਗੱਲ ਹੀ ਵਿਰੋਧ ਹੁੰਦਾ ਸੀ। ਤੇ ਅੱਜ ਵੀ ਜੇ ਇਹਨਾਂ ਗਾਣੇ ਅਗਰ ਗਾਣੇ ਤੁਹਾਨੂੰ ਨਹੀਂ ਪਸੰਦ, ਅਸੀਂ ਉਹਨਾਂ ਦਾ ਵਿਰੋਧ ਨਹੀਂ, ਕਾਨੂੰਨ ਨੂੰ ਹੱਥ 'ਚ ਲੈਣਾ ਵੀ ਗਲਤ ਗੱਲ ਹੈ, ਪਰ ਹਾਂ ਵਿਰੋਧ ਕਰਨ ਦਾ ਤਰੀਕਾ ਅੱਜ ਦਾ, ਅਗਰ ਅਗਰ ਤੁਹਾਨੂੰ ਕਲਾਕਾਰ ਦਾ ਗਾਣਾ ਚੰਗਾ ਨਹੀਂ ਲੱਗਦਾ ਉਹਦਾ ਵਿਰੋਧ ਕਰੋ, ਉਹਦੇ ਗਾਣੇ ਸੁਣਨੇ ਬੰਦ ਕਰ
ਖੈਰ ਹਾਂ, ਵਿਰੋਧ ਵਿਰੋਧ ਇੰਨਾ ਨਹੀਂ ਹੋਣਾ ਚਾਹੀਦਾ ਕਿ ਮਾਰ ਹੀ ਦਿਓ ਕਿਸੇ ਨੂੰ। ਹਾਂ ਬਿਲਕੁਲ।
ਮੇਰੇ ਕਹਿਣ ਦਾ ਭਾਵ ਇਹ, ਅਗਰ ਤੁਹਾਨੂੰ ਕੋਈ ਆਰਟਿਸਟ ਪਸੰਦ ਨਹੀਂ, ਤੁਸੀਂ ਚਾਹੁੰਦੇ ਹੋ ਵੀ ਚੱਕ ਲਓ ਧਰ ਲਓ ਕੁੱਟ ਬਦਮਾਸ਼ੀ ਜਾਂ ਆਸ਼ਕੀ ਵਾਲੇ ਗਾਣੇ ਆਉਂਦੇ ਨੇ, ਤੁਸੀਂ ਉਹਨਾਂ ਨੂੰ ਵੱਡੇ ਗਾਣੇ ਹਿੱਟ ਕਿਉਂ ਹੋਣ ਦਿੰਦੇ ਹੋ?
ਦਿਓ।
ਤੁਸੀਂ ਦੇਖਿਆ ਸਭ ਤੋਂ ਵੱਧ ਮਾੜਾ ਗਾਣਾ ਹੀ ਹਿੱਟ ਹੁੰਦਾ। That means ਅਸੀਂ ਦੇਖ ਰਹੇ ਹਾਂ, ਅਸੀਂ ਦੇਖਣਾ ਹੀ ਬੰਦ ਕਰ ਦਈਏ
ਯਾਰ ਗਾਣੇ ਗਾਣੇ ਅੱਜ ਵੀ ਚੱਲਦੇ ਨੇ, ਗਾਣੇ ਹਿੱਟ ਹੋਏ ਨੇ। ਗਾਣੇ ਯਮਲਾ ਜੱਟ ਦੇ ਗਾਣੇ, ਜੰਗਲ ਦੇ ਵਿੱਚ ਖੂਹਾ ਲਵਾ ਦੇ ਉੱਤੇ ਪਵਾ ਦੇ ਢੋਲ ਸਖੀਆ ਨਾਮ ਸਾਈਂ ਦਾ ਬੋਲ, ਅੱਜ ਕੀ ਅੱਜ ਵੀ ਗਾਣਾ ਤੁਸੀਂ ਉਹਦੇ ਫੋਲੋਅਰ ਵਿਊਅਰ ਦੇਖ ਲਓ, ਉਹਦੇ ਵਿਊਅਰਸ਼ਿਪ ਫਿਰ ਠੀਕ ਹੈ।
ਸਰ। ਪਰ ਉਹ ਤੁਸੀਂ ਚਾਲੀ ਸਾਲ ਪਹਿਲਾਂ ਦੀ
ਪਰ ਪਰ
ਤੇਰੇ ਨਹੀਂ ਕਰਾਰ, ਉਹ ਮੈਂ
ਗੱਲ ਕਰ ਰਹੇ ਹੋ, ਅੱਜ ਦੇ ਮਾਹੌਲ
ਅੱਜ ਅੱਜ ਦੇ
ਅੱਜ ਅੱਜ
ਦੇ ਕਿੰਨਾ
ਮੈਂ
ਉਹ ਚਾਲੀ ਸਾਲ ਪੁਰਾਣੇ ਗਾਣੇ ਅੱਜ ਵੀ ਮਕਬੂਲ ਨੇ।
ਫਰਕ ਆ।
ਤੇਰੇ ਨਹੀਂ ਕਰਾਰਾ ਮੈਨੂੰ ਪੱਟਿਆ, ਉਹਦੇ ਚੱਕ ਕੇ ਤੁਸੀਂ YouTube ਤੇ ਫੋਲੋਅਰ ਦੇਖੋ, ਵਿਊਅਰ ਦੇਖੋ ਉਹਦੇ।
ਚੰਗੀ ਚੀਜ਼ ਮਕਬੂਲ ਹੋਊਗੀ, ਪਰ ਯਮਲੇ ਜੱਟ ਨੇ
ਨਹੀਂ ਬਿਲਕੁਲ, ਪਰ ਇਹ ਕਿੰਨੇ ਨੇ ਜੀ? ਮੈਂ ਕਹਿੰਦਾ ਵੀਹ ਪਰਸੈਂਟ ਇਹੋ ਜਿਹੇ ਗਾਣੇ ਹਿੱਟ ਹੁੰਦੇ ਨੇ ਅੱਸੀ ਪਰਸੈਂਟ ਡੁੱਬ ਜਾਂਦੇ ਨੇ ਇਹੋ ਜਿਹੇ ਗਾਣੇ।
ਅੱਸੀ ਪਰਸੈਂਟ ਡੁੱਬ ਜਾਂਦੇ ਨੇ ਤੇ ਅੱਜ ਕੱਲ੍ਹ ਅੱਸੀ ਪਰਸੈਂਟ ਉਹੀ ਗਾਣੇ ਹਿੱਟ ਹੁੰਦੇ ਨੇ ਜੋ
ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਬੱਗਾ ਸਫਰੀ ਨੇ ਇੱਕ ਦੋ ਹਜ਼ਾਰ ਸਤਾਰਾਂ ਵਿੱਚ ਗਾਣਾ ਗਾਇਆ ਸੀ ਕਿ ਭਾਵੇਂ ਹਵਾਲਾਤ ਵਿੱਚ ਭਾਵੇਂ ਹਵਾਲਾਤ ਵਿੱਚ ਬੰਦ ਕਰਾ ਦੇ, ਮੈਂ ਸੁੱਥਣ ਨਹੀਂ ਖੋਲ ਸਕਦੀ।
ਸਰ ਜਿਸ ਸਿੰਗਰ ਦਾ ਤੁਸੀਂ ਨਹੀਂ ਜਿਸ
ਮਤਲਬ ਇਦਾਂ ਦੇ ਗਾਣੇ ਯਾਰ ਹਿੱਟ ਹੁੰਦੇ ਨੇ, ਲੱਖ ਲਾਹਨਤ ਹੈ ਯਾਰ।
ਜਿਸ ਤਰ੍ਹਾਂ ਦੀ ਜਿਸ ਤਰ੍ਹਾਂ ਦੀ ਐਗਜ਼ਾਮਪਲਾਂ ਤੁਸੀਂ ਦੇ ਰਹੇ ਹੋ, ਇਹਨਾਂ ਲੋਕਾਂ ਨੂੰ ਤੇ ਸਿੰਗਰਾਂ ਨੂੰ ਜੁੱਤੀਆਂ ਪਈਆਂ ਨੇ, ਰਿਜੈਕਟ ਕੀਤਾ ਗਿਆ ਹੈ।
ਪਈਆਂ ਨੇ ਨਾ। ਤੇ ਮੈਂ ਮੈਂ ਇੱਥੇ ਹੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੁੱਤੀਆਂ ਪੈਣੀਆਂ ਚਾਹੀਦੀਆਂ ਨਾ ਜਿਹੜੇ ਵੀ ਸਮਾਜ ਨੂੰ ਗਲਤ ਦਿਸ਼ਾ ਦਿਖਾਉਣ, ਜਿਹੜੇ ਵੀ ਸਮਾਜ ਦੇ ਵਿੱਚ ਗੜਬੜ ਪੈਦਾ ਕਰਨ।
ਇਹ ਇੱਕ ਹੱਦ ਤੋਂ ਵੱਧ ਹੋ ਗਿਆ, ਇਹ ਹੱਦ ਤੋਂ ਵੱਧ ਹੋ ਗਿਆ। ਨਹੀਂ ਨਹੀਂ, ਇਹ ਹੱਦ ਤੋਂ ਵੱਧ ਹੋ ਗਿਆ। ਪਰ ਪਰ ਇਹਨਾਂ ਸਿੰਗਰਾਂ ਨੂੰ ਵੱਡਾ ਵੀ ਸਮਾਜ ਹੀ ਕਰਦਾ ਨਾ, ਲੱਖਾਂ ਕਰੋੜਾਂ ਦੇ ਵਿੱਚ।
ਕੋਈ ਸਮਾਜ ਨਹੀਂ, ਸਮਾਜ ਸਮਾਜ ਨਹੀਂ ਵੱਡਾ ਕਰਦਾ। ਤੁਸੀਂ ਇੱਕ ਇੱਕ ਨੈਕਸਸ ਬਣਿਆ ਹੋਵੇ, ਇੱਕ ਗੈਂਗ ਬਣਿਆ ਹੋਵੇ ਕੁਝ ਸਿੰਗਰਾਂ ਦਾ, ਕੁਝ ਪ੍ਰੋਡਿਊਸਰ ਦਾ, ਕੁਝ ਕੰਪਨੀਆਂ ਦਾ, ਉਹਨੂੰ ਤੁਸੀਂ ਸਮਾਜ ਨਹੀਂ ਕਹਿ ਸਕਦੇ। ਸਮਾ ਹੁਣ ਮੇਰੀ ਗੱਲ ਸੁਣੋ, ਕੱਲ ਨੂੰ ਤੁਸੀਂ ਕਹਿੰਦੇ ਹੋ ਜੀ ਸਮਾਜ, ਤੁਸੀਂ ਕਹਿੰਦੇ ਹੋ ਕਿ ਸਮੇਂ ਦੀ ਮੰਗ ਮੁਤਾਬਕ ਲਿਖਦੇ ਆ ਗਾਣੇ, ਠੀਕ ਹੈ ਜੀ।
ਪਰ ਜੇ ਪਰ ਜੇ
ਹੁਣ ਗਾਣਾ ਨਿਕਲੀ ਨਾਰ ਛੱਪੜ ਚੋਂ ਨਹਾ ਕੇ, ਛੜਿਓ ਮਰ ਜੋ ਪੂਛ ਤੜਾ ਕੇ, ਇਹ ਗਾਣਾ ਜਦੋਂ ਸਿੰਗਰ ਨੇ ਗਾਇਆ, ਉਸ ਤੋਂ ਬਾਅਦ ਸਿੰਗਰ ਨੂੰ ਪਤਾ ਲੱਗ ਗਿਆ ਕਿ ਗਾਣਿਆਂ ਦੀ ਕੋਈ ਬਹੁਤੀ ਐਡੀ ਲੰਬੀ ਉਮਰ ਨਹੀਂ। ਉਸ ਤੋਂ ਬਾਅਦ ਉਹਨਾਂ ਨੇ ਗਾਣੇ ਵੀ ਗਾਏ, ਠੀਕ ਹੈ। ਮੁਰਗਾਈ ਵਾਂਗੂ ਮੈਂ ਤੁਰਦੀ ਵੇ ਤੇਰੇ ਮੁੰਡਿਆ ਪਸੰਦ ਨਾ ਆਈ, ਅੱਜ ਵੀ ਗਾਣੇ ਬੜੇ ਵਧੀਆ ਨੇ, ਚੱਲਦੇ ਨੇ।
ਜਿਹੜੇ ਗਾਣਿਆਂ ਦੀ ਤੁਸੀਂ ਸਰ
ਗੋਪਾਲ ਸਿੰਘ ਰਾਗੀ ਜੀ ਨੇ ਗਾਣੇ ਲਿਖੇ ਨੇ, ਹਨਾ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਇਹ ਸੀਸ ਝੁਕਾਵਾਂ ਮੈਂ ਤੇਰੇ ਹਜ਼ੂਰ ਨਾਨਕ। ਇੰਨੇ ਪਿਆਰੇ ਗਾਣੇ, ਇੰਨੇ ਮੈਲੋਡੀਅਸ ਗਾਣੇ ਜਿਹੜੇ ਲੋਕ ਸੁਣਦੇ ਨੇ।
ਜਿਹੜੇ ਸਮੇਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ ਜੀ, ਇਹ ਸਮਾਂ ਬੀਤ ਗਿਆ,
ਹੁਣ ਦੀ ਅੱਜ ਦਾ
ਦੇਖੋ
ਇਹਨਾਂ ਸਮਿਆਂ ਨੂੰ
ਨੋ ਅੱਜ ਦਾ
ਜੀ, ਇਹ ਗੱਲ ਇਹ ਗੱਲ ਤਾਂ ਦੇਖੋ ਮੰਨਣ ਵਾਲੀ ਹੈ
ਕੌਣ ਜਾਣਦਾ?
ਮਤਲਬ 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 ਚੰਗਾ ਸਮਾਂ ਬੀਤ ਗਿਆ, ਤੁਸੀਂ ਇਹ ਕਹਿਣਾ ਕਹਿਣਾ ਚਾਹੁੰਦੇ ਹੋ ਲਫੰਡਰਪਣੇ ਵਾਲਾ ਸਮਾਂ ਚੱਲ ਪਿਆ।
ਕਿ
ਇਹ ਤੁਹਾਡੀ ਸੋਚ ਗਲਤ ਹੈ।
ਮਾੜੀ ਚੀਜ਼ ਹਰ ਟਾਈਮ ਰਹੀ ਆ, ਮਾੜੀ ਉਦੋਂ ਵੀ ਸੀ, ਮਾੜੀਆਂ ਕੁਝ ਅੱਜ ਵੀ ਹੋਣਗੀਆਂ, ਪਰ ਜਿੱਥੇ ਤੁਸੀਂ ਸਿੰਗਰ ਹਰ ਚੀਜ਼ ਲਈ ਸਿੰਗਰ ਨੂੰ ਬਲੇਮ ਨਾ ਨਾ ਕਰੋ।
ਅੱਜ ਵੀ
ਇਹ ਇਹ ਜਿਹੜੇ ਤੁਸੀਂ ਸਿੰਗਰ ਦਾ ਨਾਮ ਲਿਆ, ਇਹਨੂੰ ਵੀ ਤਾਂ ਲੋਕ ਸੁਣਦੇ ਸੀ। ਕਿਉਂ ਸੁਣਦੇ ਸੀ? ਅਗਰ ਇਸ ਦੇ ਪਹਿਲੇ ਦਿਨ ਇਸ ਦੀ ਕੈਸਟ ਭੰਨ ਕੇ ਬਾਹਰ ਸਿੱਟੀ ਹੁੰਦੀ ਤਾਂ ਇਹ ਸਿੰਗਰ ਵੱਡਾ ਨਾ ਕਿਉਂ ਬਣਦਾ?
ਦੇਖੋ ਗੱਲ ਇਹ, ਪਹਿਲੇ ਦਿਨ ਤਾਂ ਨਹੀਂ ਸਿੱਟਦੇ ਲੋਕ ਵੀ ਗਾਣਾ ਚੜ੍ਹਦੇ ਚੜ੍ਹਦੇ ਹੀ ਚੜ੍ਹਦਾ, ਕੋਈ ਇਹ ਤਾਂ ਨਹੀਂ ਇੱਕ ਦਿਨ ਹੀ ਤੁਹਾਨੂੰ ਪਤਾ ਲੱਗਾ ਤੁਸੀਂ ਭੰਨ ਕੇ ਸਿੱਟਤੀ।
ਤੇ ਫਿਰ ਚੜਾਇਆ ਕਿਹਨੇ ਆ ਕੋਮਲ ਜੀ? ਚੜਾਇਆ ਵੀ ਤਾਂ ਲੋਕਾਂ ਨੇ। ਸਿਰਫ ਸਿੰਗਰ ਨੂੰ ਕਿਉਂ ਬਲੇਮ ਕਰੀਏ?
ਲੋਕ ਨਹੀਂ ਚੜਾਉਂਦੇ, ਇਹ ਚੜਾਉਂਦੀਆਂ ਨੇ ਕੰਪਨੀਆਂ। ਇਹ ਗਿਣੀ ਮਿਥੀ ਇੱਕ ਚਾਲ ਹੈ ਸਾਰੀ, ਇੱਕ ਮਾਰਕੀਟਿੰਗ ਦਾ ਫੰਡ ਹੈ।
ਕੰਪਨੀਆਂ ਵੀ ਲੋਕਾਂ ਲਈ ਉਹ ਲੈ ਕੇ ਆਉਂਦੀਆਂ ਨੇ, ਲੋਕ ਸੁਣ ਰਹੇ ਨੇ।
ਹਾਂ,
ਕੰਪਨੀ ਆਪਣੇ ਪੱਲਿਓਂ ਲਾ ਕੇ ਜੇ ਲੋਕ ਹੀ ਨਹੀਂ ਸੁਣਦੇ, ਉਹਨਾਂ ਨੂੰ ਆਮਦਨ ਕਿੱਥੋਂ ਆਊ?
ਉਹ ਭਾਈਜਾਨ ਕੰਪਨੀ ਜਿਹੜੀ ਹੈ ਉਹ ਲੋਕ ਜੋ ਸੁਣਦੇ ਨੇ ਉਹ ਤਾਂ ਸੁਣਾਉਂਦੀ ਨਹੀਂ। ਗੁਰਦਾਸ ਮਾਨ ਦਾ ਮੇਰੇ ਗਾਣਾ ਯਾਦ ਹੈ, ਚੜ੍ਹਦੀ ਜਵਾਨੀ ਕਿੱਧਰ ਜਾ ਰਹੀ ਹੈ, ਠੀਕ ਹੈ ਨਾ। ਉਹ ਕਿੱਧਰ ਜਾ ਰਹੀ ਹੈ? ਜਿੱਧਰ ਕੰਪਨੀਆਂ ਲਿਜਾ ਰਹੀਆਂ ਨੇ। ਜੇ ਚੜ੍ਹਦੀ ਜਵਾਨੀ ਨੂੰ ਤੁਸੀਂ ਬੜੀ ਵਧੀਆ ਗਾਣੇ ਦਿਓਗੇ, ਵਧੀਆ ਗਾਣੇ ਆਉਂਦੇ ਨੇ ਅੱਜ ਵੀ, ਉਹਨਾਂ ਨੂੰ ਲੋਕ ਪਸੰਦ ਕਰਦੇ ਨੇ।
ਦੇਖੋ ਜੀ, ਇਸੇ ਗੱਲ
ਪਰ ਨਹੀਂ ਚੱਲਦੇ।
ਹੁਣ ਪ੍ਰੋਫੈਸਰ ਪ੍ਰੋਫੈਸਰ
ਤੇ ਅਗਰ ਆਪਾਂ ਗੱਲ ਕਰੀਏ, ਗੁਰਦਾਸ ਮਾਨ ਸਾਹਿਬ ਦੇ ਗਾਣਾ ਇਹ ਆਇਆ, ਜੇ ਜੇ ਵਿਗਾੜ ਆ ਰਿਹਾ ਸੁਸਾਇਟੀ ਦੇ ਵਿੱਚ ਤਾਂ ਇਸ ਗਾਣੇ ਨਾਲ ਸੁਧਾਰ ਕਿਉਂ ਨਹੀਂ ਆਇਆ ਸੁਸਾਇਟੀ ਸੁਸਾਇਟੀ ਦੇ ਵਿੱਚ?
ਆਇਆ ਆਇਆ ਮੇਰੀ ਗੱਲ ਸੁਣੋ, ਪ੍ਰੋਫੈਸਰ ਸਰਤਾਜ ਦਾ ਅੱਜ ਵੀ ਕਿਤੇ ਖਾੜਾ ਲੱਗ ਜੇ, ਅੱਜ ਵੀ ਕਿਤੇ ਪ੍ਰੋਗਰਾਮ ਹੋਵੇ, ਹੁੰਮ ਹੁਮਾ ਕੇ ਨੌਜਵਾਨ ਪੀੜ੍ਹੀ ਪਹੁੰਚਦੀ ਹੈ ਔਰ ਉਹ ਨੌਜਵਾਨ ਪੀੜ੍ਹੀ ਉਹ ਗਾਣਿਆਂ ਨੂੰ ਆਪਦੀਆਂ ਕਾਰਾਂ ਵਿੱਚ ਲਾ ਕੇ ਸੁਣਦੀ ਹੈ, ਮਜ਼ਾ ਆ ਜਾਂਦਾ, ਆਨੰਦ ਆ ਜਾਂਦਾ, ਸ਼ਾਂਤੀ ਮਿਲਦੀ ਹੈ ਦਿਮਾਗ ਵਿੱਚ। ਦੂਜੇ ਪਾਸੇ ਬੰਦੂਕਾਂ, ਹੈ ਨਾ, ਗੱਡੀ ਦੀ ਡਿੱਕੀ ਵਿੱਚ ਬੰਦਾ ਚੱਕ ਕੇ ਸਿੱਟ ਲਿਆ, ਮੇਰਾ ਤੁਸੀਂ ਕਿਤੇ ਨਾ ਕਿਤੇ ਸਮਝੋ ਗੱਲ ਵੀ ਚੰਗੀਆਂ ਚੀਜ਼ਾਂ ਨੇ, ਉਹ ਲੋਕ
ਪਰ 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 ਮੈਂ ਮੈਂ ਸਮਝ ਗਿਆ ਤੁਹਾਡੀ ਗੱਲ। ਸਰਤਾਜ ਦੇ
ਦੇਖੋ ਜੀ, ਆ ਇਸ ਤਰ੍ਹਾਂ ਦੇ ਅਗਰ ਇਸ ਤੇ ਬਹਿਸ ਕਰੀ ਜਾਏ ਤਾਂ ਸ਼ਾਇਦ ਅਸੀਂ ਘੰਟੇ ਬਹਿਸ ਕਰ ਸਕਦੇ ਹਾਂ, ਪਰ ਸਾਡੇ ਕੋਲ ਸਮਾਂ ਥੋੜਾ ਹੈ, ਅਸੀਂ ਸੀਮਿਤ ਸਮੇਂ ਦੇ ਵਿੱਚ ਗੱਲ
ਚਾਹੁੰਦੇ ਨੇ।
ਨਹੀਂ, ਮੈਂ ਮੈਂ ਆਪਣੇ ਕਮੈਂਟ ਮੈਂ ਮੈਂ ਆਖਰੀ ਕਮੈਂਟ ਦੇਣਾ ਚਾਹੂੰਗਾ।
ਨੂੰ ਨਿਬੇੜਨਾ ਹੁੰਦਾ। ਤੇ ਮੈਂ ਇੱਕ ਆਖਰੀ ਕਮੈਂਟ ਦੋਨਾਂ ਦਾ, ਇੱਕ ਇੱਕ ਆਖਰੀ ਕਮੈਂਟ ਲੈ ਕੇ ਸਮਾਪਤ ਕਰਾਂਗੇ ਜੀ।
ਮੈਂ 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 ਆਖਰੀ ਕਮੈਂਟ ਦੇਣਾ ਚਾਹੂੰਗਾ। ਜਿੰਨੀਆਂ ਵੀ ਐਗਜ਼ਾਮਪਲਾਂ ਬਹੁਤ ਮੇਰੇ ਸਤਿਕਾਰਯੋਗ ਪ੍ਰਵੀਨ ਕੋਮਲ ਜੀ ਨੇ ਦਿੱਤੀਆਂ, ਇਹ ਸਭ ਬੀਤੇ ਸਮੇਂ ਦੀਆਂ ਗੱਲਾਂ ਨੇ ਤੇ ਇਹਨਾਂ ਸਿੰਗਰਾਂ ਨੂੰ ਸਿਰੇ ਤੋਂ ਖਾਰਜ ਤੇ ਰਿਜੈਕਟ ਕੀਤਾ ਗਿਆ ਜਿਨ੍ਹਾਂ ਦੇ ਗਾਣੇ ਇਹਨਾਂ ਨੇ ਗਾ ਕੇ ਐਗਜ਼ਾਮਪਲ ਦੱਸੀ। ਅੱਜ ਕੱਲ ਇੱਕ ਨਵਾਂ ਟ੍ਰੈਂਡ ਚੱਲਦਾ, ਮੇਰੇ ਕਲੋਜ਼ਿੰਗ ਕਮੈਂਟ ਇਹੀ ਨੇ ਵੀ ਹਰ ਬੰਦਾ ਸਿੰਗਰਾਂ ਨੂੰ ਬਲੇਮ ਕਰ ਦਿੰਦਾ, ਬਾਈ ਜੀ ਤੁਸੀਂ ਐਂ ਕਰਤਾ, ਫਲਾਣਾ ਕਰਤਾ, ਧਮਕਾ ਕਰਤਾ। ਸਿੰਗਰਾਂ ਦੀ ਇੱਕੋ ਹੀ ਗੱਲ ਆ, ਮੈਂ ਸਿੰਗਰ ਕਮਿਊਨਿਟੀ 'ਚ ਰਹਿਣਾ ਏ, ਉਹ ਕਹਿੰਦੇ ਬਾਈ ਜੀ ਜਿੱਦਣ ਤੁਸੀਂ ਸਾਡਾ ਗਾਣਾ ਸਿਰੇ ਤੋਂ ਰਿਜੈਕਟ ਕਰਨਾ ਛੱਡ ਦੋਗੇ, ਅਸੀਂ ਗਾਉਣਾ ਬੰਦ ਕਰ ਦਾਂਗੇ। ਅਸੀਂ ਚੰਗਾ ਮਾਂ ਧੀ ਵਾਲਾ ਗਾਣਾ ਗਾਉਂਦੇ ਹਾਂ, YouTube ਤੇ ਵੀਹ ਹਜ਼ਾਰ ਵਿਊ ਨਹੀਂ ਹੁੰਦੇ, ਅਸੀਂ ਚੱਕ ਲੋ ਧਰ ਲੋ ਵਾਲਾ ਗਾ ਦਿੰਦੇ ਹਾਂ, ਲੱਖਾਂ ਅਰਬਾਂ ਵਿਊ ਹੋ ਜਾਂਦੇ ਨੇ। ਉਹ ਕਹਿੰਦੇ ਅਸੀਂ ਰੋਟੀ ਤਾਂ ਕਿਤੋਂ ਖਾਣੀ ਆ। ਉਹੀ ਲੋਕ ਜਿਹੜੇ ਅੱਜ ਸਾਨੂੰ ਸੋਸ਼ਲ ਮੀਡੀਆ ਤੇ ਨਿੰਦਦੇ ਨੇ, ਸਾਡੇ ਵਿਆਹਾਂ 'ਚ ਖਾੜੇ ਲਵਾ ਕੇ ਸਾਡੇ ਤੇ ਪੈਸੇ ਵਾਰਦੇ ਨੇ, ਨਾਲ ਨੱਚਦੇ ਨੇ, ਉਹ ਕਹਿੰਦੇ ਅਸੀਂ ਕਿੱਥੇ ਜਾਈਏ ਫਿਰ? ਜਿਹੋ ਜੀ ਡਿਮਾਂਡ ਉਹੋ ਜੀ ਸਪਲਾਈ ਹੋ ਰਹੀ ਹੈ।
ਠੀਕ ਹੈ ਜੀ, ਮੈਂ ਪ੍ਰਵੀਨ ਜੀ ਤੁਹਾਡੇ ਕਲੋਜ਼ਿੰਗ ਕਮੈਂਟਸ ਲੈਣਾ ਚਾਹੂੰਗਾ।
ਉੱਨੀ ਸੌ ਬਾਹਠ, ਉੱਨੀ ਸੌ ਇਕਹੱਤਰ ਦੋ ਲੜਾਈਆਂ ਹੋਈਆਂ। ਉਹ ਦੋਨਾਂ ਲੜਾਈਆਂ ਦੇ ਵਿੱਚ ਦੇਸ਼ ਭਗਤੀ ਦੇ ਗਾਣਿਆਂ ਨੇ ਇਹੋ ਜਿਹਾ ਮਾਹੌਲ ਸਿਰਜਿਆ, ਕਰ ਚਲੇ ਹਮ ਫਿਦਾ ਜਾਨੋ ਤਨ ਸਾਥੀਓ। ਔਰਤਾਂ ਨੇ, ਸਾਡੇ ਦੇਸ਼ ਦੀਆਂ ਸਤਿਕਾਰਤ ਔਰਤਾਂ ਨੇ ਆਪਣੇ ਗਹਿਣੇ ਤੱਕ ਲਾਹ ਲਾ ਕੇ ਫੌਜੀਆਂ ਨੂੰ, ਸਿਰਫ ਇਸ ਕਰਕੇ ਕਿ ਉਹਨਾਂ ਨੂੰ ਹਥਿਆਰ ਚਾਹੀਦਾ, ਉਹਨਾਂ ਨੇ ਉਹ ਦਿੱਤੇ ਗਾਣਿਆਂ ਕਰਕੇ, ਰਾਈਟ?
ਹੂੰ ਹੂੰ
ਇਦਾਂ ਦੇ ਪ੍ਰੇਰਨਾਦਾਇਕ ਗਾਣੇ ਲੋਕ ਸੁਣਨਾ ਚਾਹੁੰਦੇ ਨੇ। ਪਬਲਿਕ ਜਿਹੜੇ ਅੱਜ ਕੱਲ੍ਹ ਦਾ ਨੌਜਵਾਨ ਹੈ ਨਾ, ਬਹੁਤ ਜ਼ਹੀਨ ਹੈ। ਅੱਜ ਕੱਲ੍ਹ ਦਾ ਨੌਜਵਾਨ ਪੁਰਾਣੀ ਪੀੜ੍ਹੀ ਦੇ ਨਾਲੋਂ ਕਿਤੇ ਜ਼ਿਆਦਾ ਜ਼ਹੀਨ ਹੈ, ਦਿਮਾਗ ਵਾਲਾ ਹੈ ਔਰ ਹਮੇਸ਼ਾ ਚੰਗੀ ਚੀਜ਼ ਚਾਹੁੰਦਾ ਹੈ। ਮਿਊਜ਼ਿਕ ਵੀ ਚਾਹੁੰਦਾ ਹੈ, ਫਨ ਵੀ ਚਾਹੁੰਦਾ ਹੈ, ਪਰ ਉਹ ਕਦੇ ਨਹੀਂ ਚਾਹੁੰਦਾ ਕਿ ਸਮੇਂ ਦੀ ਡਿਮਾਂਡ ਹੈ ਜੀ ਤੁਸੀਂ ਗਾ ਦਿਓ ਜੀ ਮੈਂ ਚਿੱਟਾ ਖਾਊਂਗਾ ਜ਼ਰੂਰ ਬੱਲੀਏ, ਇਹ ਤਾਂ ਨਹੀਂ ਗਾਣਾ ਚੱਲ ਸਕਦਾ ਨਾ।
ਮੈਂ ਗੱਲ ਤਾਂ
ਇਸੇ ਤਰ੍ਹਾਂ ਇਸੇ ਤਰ੍ਹਾਂ ਹਥਿਆਰ ਨਹੀਂ ਚੱਲ ਸਕਦੇ।
ਕਲੋਜ਼ਿੰਗ ਕਮੈਂਟਸ ਚਾਹਾਂਗਾ ਜੀ, ਤੁਹਾਡੇ ਕਲੋਜ਼ਿੰਗ ਕਮੈਂਟਸ ਲੈਣਾ ਚਾਹਾਂਗਾ
ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਸਿੰਗਰਸ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਕੰਪਨੀਆਂ ਦੇ ਪ੍ਰੋਡਿਊਸਰਸ ਨੂੰ ਔਰ ਮੇਰੇ ਜਿਹੜੇ ਦੋਸਤ ਨੇ, ਜਿਹੜੇ ਗੀਤਕਾਰ ਨੇ, ਮੇਰੀ ਇਹ ਗੁਜ਼ਾਰਿਸ਼ ਹੈ, ਚੰਗੇ ਗਾਣੇ ਲਿਖੋ, ਅੱਛੇ ਲਿਖੋ, entertainment ਵਾਲੇ ਗਾਣੇ ਲਿਖੋ, ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਲੋਕ ਤੁਹਾਡੇ ਗਾਣੇ ਨੂੰ ਸਰਾਹੁਣ ਔਰ ਵੇਖਣ ਔਰ ਚੰਗੀ ਤਰ੍ਹਾਂ ਜਿਹੜਾ ਸਮਾਜ ਦੇ ਇੱਕ ਨਿਰਮਾਣ ਵਿੱਚ ਸਾਹਿਤ ਸਾਹਿਤ ਚੰਗੇ ਸਾਹਿਤ ਦੇ ਨਿਰਮਾਣ ਦੇ ਵਿੱਚ ਤੁਹਾਡਾ ਯੋਗਦਾਨ ਜਿਹੜਾ ਹੈਗਾ ਉਹ ਲੋਕ ਭੁੱਲਣ ਨਾ। ਮੇਰੀ ਇਹ ਗੁਜ਼ਾਰਿਸ਼ ਹੈ
ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡੇ ਦੋਨਾਂ ਦਾ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਨੂੰ। ਔਰ ਇਹ ਸੀਗਾ ਸਾਡਾ ਅੱਜ ਦਾ ਗੱਲ ਖਰੀ ਖੋਟੀ, ਤੇ ਗੱਲ ਖਰੀ ਕੀ ਨਿਕਲੀ ਹੈ ਜੀ ਅੱਜ ਕਿ ਸਿੰਗਰ ਜਿਹੜੇ ਹੈਗੇ ਨੇ ਉਹਨਾਂ ਤੋਂ ਗਾਣਿਆਂ ਤੋਂ ਕੁਝ ਨਾ ਕੁਝ ਪ੍ਰਭਾਵ ਸਾਡੇ ਸਮਾਜ ਦੇ ਉੱਪਰ ਜ਼ਰੂਰ ਪੈਂਦਾ, ਪਰ ਸਾਨੂੰ ਆਪ ਵੀ ਸੋਚਣਾ ਚਾਹੀਦਾ ਹੈ ਕਿ ਸਾਨੂੰ ਕਿਹੜੀ ਚੀਜ਼ ਨੂੰ ਫੋਲੋ ਕਰਨਾ ਹੈ, ਕਿਹੜੀ ਨੂੰ ਨਹੀਂ ਕਰਨਾ, ਔਰ ਕਿਹੜੀ ਚੀਜ਼ ਦਾ ਵਿਰੋਧ ਕਰਨਾ ਹੈ ਔਰ ਕਿਸ ਤਰ੍ਹਾਂ ਕਰਨਾ ਹੈ।
ਜੀ।
ਤਾਂ ਸਾਡਾ ਸਮਾਜ ਆਪ ਵੀ ਕਿਤੇ ਨਾ ਕਿਤੇ ਜ਼ਿੰਮੇਦਾਰ ਹੈ ਔਰ ਸਾਡੇ ਕਲਾਕਾਰ ਵੀ ਕਿਤੇ ਨਾ ਕਿਤੇ, ਤਾਂ ਦੋਨਾਂ ਨੂੰ ਇੱਕ ਪੱਧਰ ਤੇ ਆ ਕੇ ਇਸ ਦੀ ਇੱਕ ਇਸ ਦਾ ਇੱਕ ਹੱਲ ਕੱਢਣਾ ਪਵੇਗਾ।
ਇੱਕ ਥਾਂ ਇੱਕ ਇੱਕ ਜਗ੍ਹਾ ਦੇ ਉੱਤੇ ਇੱਕ ਦੋ ਚੀਜ਼ਾਂ ਪਈਆਂ ਨੇ, ਇੱਕ ਦੇ ਉੱਤੇ ਲਿਖਿਆ ਹੋਇਆ ਪੰਜਾਬੀ 'ਚ ਜ਼ਹਿਰ, ਦੂਜੀ ਦੇ ਉੱਤੇ ਗੁੜ।
ਆਪਾਂ ਜ਼ਿਆਦਾ ਜ਼ਹਿਰ ਥੋੜ੍ਹਾ ਖਾਵਾਂਗੇ, ਖਾਵਾਂਗੇ ਤਾਂ ਗੁੜ ਹੀ। ਬਸ ਇਹੀ ਚੀਜ਼ ਹੈ, ਬਸ ਸਮਝਣਾ ਚਾਹੀਦਾ ਵੀ ਜ਼ਹਿਰ ਕਿਹੜਾ, ਗੁੜ ਕਿਹੜਾ, ਹੈ ਨਾ, ਜਿਹੜਾ ਤੁਹਾਡੀ ਸਿਹਤ ਲਈ, ਤੁਹਾਡੇ ਸਾਹਿਤ ਸਮਾਜ ਲਈ, ਤੁਹਾਡੇ ਸਾਹਿਤ ਲਈ, ਤੁਹਾਡੀ ਮਾਨਸਿਕ ਸੰਤੁਸ਼ਟੀ ਲਈ ਜਿਹੜਾ ਚੀਜ਼ ਚੰਗੀ ਹੈ, ਤੁਹਾਨੂੰ ਬੁੱਧੀਮਾਨ ਬਣਾਉਂਦੀ ਹੈ, ਤੁਹਾਨੂੰ ਮਾਨਸਿਕ ਤੌਰ 'ਤੇ ਪ੍ਰਫੁੱਲਤ ਕਰਨੀ ਹੈ ਕਰਦੀ ਹੈ, ਇਹੀ ਚੀਜ਼ ਤੁਹਾਨੂੰ ਚੁਣਨੀ ਚਾਹੀਦੀ ਹੈ।
ਇਹੀ ਗੱਲ ਹੈ ਜੀ।
ਜੀ
ਮੈਂ ਮੈਂ ਇੱਥੇ ਹੁਣ ਆਖਰੀ ਦੌਰ 'ਚ ਇਹਨਾਂ ਨਾਲ ਸਹਿਮਤ ਹਾਂ ਜੀ।
ਜੀ। ਹੂੰ।
ਸਹਿਮਤ ਮੈਂ ਇਸ ਕਰਕੇ ਹਾਂ ਵੀ ਅਸੀਂ ਉਹੀ ਸਿੰਗਰ ਉਹੀ ਦੇਣਗੇ ਜੋ ਤੁਸੀਂ ਮੰਗੋਗੇ।
ਵਾਹ ਵਾਹ ਜੀ।
ਸੋ ਇਸ ਕਰਕੇ ਤੁਸੀਂ ਚੰਗਾ ਮੰਗਣ ਲੱਗ ਜਾਓ, ਤੁਸੀਂ ਇਹੋ ਜਿਹੇ ਗਾਣੇ ਰਿਜੈਕਟ ਕਰਨੇ ਸ਼ੁਰੂ ਕਰ ਦਿਓ, ਸਿੰਗਰ ਆਪਣੇ ਆਪ ਚੰਗੇ ਗਾਣਿਆਂ ਤੇ ਆ ਜਾਣਗੇ। ਪਰ ਸਿਰਫ ਸਿੰਗਰਾਂ ਨੂੰ ਨਿੰਦਣਾ ਇਹ ਚੰਗੀ ਗੱਲ ਨਹੀਂ। ਤੁਸੀਂ ਉਹਨਾਂ ਨੂੰ ਅੱਛੀ ਡਿਮਾਂਡ ਦੇਣ ਲੱਗ ਜਾਓ, ਉਹ ਅੱਛੀ ਸਪਲਾਈ ਦੇਣ ਲੱਗ ਜਾਣਗੇ।
ਸਿੰਗਰਾਂ ਨੂੰ ਸਿੰਗਰਾਂ ਨੂੰ ਪ੍ਰੇਰਨਾ ਤਾਂ ਚੰਗੀ ਗੱਲ ਹੈ, ਨਿੰਦਣਾ ਨਹੀਂ, ਪ੍ਰੇਰਨਾ, ਪ੍ਰੇਰਿਤ ਵੀ ਕਰਨਾ ਚਾਹੀਦਾ।
ਬਿਲਕੁਲ।
ਸਾਡਾ ਪ੍ਰੋਗਰਾਮ ਪ੍ਰੇਰਨਾ ਦੇਣ ਲਈ ਹੈ, ਨਾ ਕਿ ਨਿੰਦਣ ਲਈ।
ਜੀ, ਤਾਂ ਇਹ ਸੀਗਾ ਜੀ ਅੱਜ ਦਾ ਗੱਲਾਂ ਖਰੀਆਂ ਖੋਟੀਆਂ। ਇਸੇ ਤਰ੍ਹਾਂ ਦੀਆਂ ਖਰੀਆਂ ਖੋਟੀਆਂ ਗੱਲਾਂ ਤੁਹਾਡੇ ਲਈ ਪੇਸ਼ ਕਰਦੇ ਰਵਾਂਗੇ। ਤਦ ਤੱਕ ਤੁਸੀਂ ਵੇਖਦੇ ਰਹੋ ਗੱਲ ਪੰਜਾਬ ਦੀ ਟੀਵੀ ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
Online dialogue.
ਦੇਸ਼ ਦੁਨੀਆ ਦੇ ਰਾਜਨੀਤਿਕ, ਸਮਾਜਿਕ ਤੇ ਮਨੋਰੰਜਨ ਜਗਤ ਦੇ ਨਾਲ ਜੁੜਨ ਲਈ ਸਾਡੇ ਚੈਨਲ Gal Punjab Di ਟੀਵੀ ਨੂੰ ਸਬਸਕਰਾਇਬ ਕਰੋ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨਸ ਪਾਉਣ ਲਈ ਬੈਲ ਆਈਕਨ ਪ੍ਰੈਸ ਕਰੋ।